ਤੁਸੀਂ ਦੇਖੋ, ਸੱਤ ਬੰਦਿਆਂ ਤੇ ਐਫ ਆਈ ਆਰ ਹੋਈ ਹੈ, ਉਹਨਾਂ ਚੋਂ ਛੇ ਬੰਦੇ ਦਰਜਾ ਚਾਰ ਮੁਲਾਜ਼ਮ ਨੇ, ਸੀਵਰਮੈਨ, ਸਫਾਈ ਸੇਵਕ ਜਾਂ ਲੰਬੜਦਾਰ। ਉਹਨਾਂ ਛੇ ਬੰਦਿਆਂ ਤੇ ਸੱਤ ਤੇ ਗਾਜ ਸੁੱਟ ਕੇ ਜਿਹੜੇ ਵੱਡੇ ਅਫਸਰ ਮਗਰਮੱਛ ਹੈ, ਉਹਨਾਂ ਦੀ ਸਕਿਨ ਨੂੰ ਬਚਾਇਆ ਜਾ ਰਿਹਾ। ਇਹ ਨਹੀਂ ਕਹਿੰਦਾ ਉਹ ਬੰਦੇ ਦੋਸ਼ੀ ਨਹੀਂ ਹੈ, ਉਹ ਵੀ ਦੋਸ਼ੀ ਹੋਣਗੇ। ਉਹ ਮਤਲਬ ਅਮ, ਉਹ ਮਤਲਬ ਸੈਂਕੜੇ ਕਰੋੜਾਂ ਦਾ ਘਟਾਲਾ ਉਹ ਬੰਦੇ ਕਰਕੇ ਜਿਹੜੇ ਅਨਪੜ੍ਹ ਆ।
ਸੋਲਾਂ ਤੋਂ ਸਤਾਰਾਂ ਕਰੋੜ ਰੁਪਏ ਦਾ ਅਸੀਂ ਤੁਹਾਡੇ ਸਾਹਮਣੇ ਵਿਦ ਐਵੀਡੈਂਸ ਰੱਖੇ ਸੀ ਤੁਹਾਡੇ ਸਾਹਮਣੇ। ਉਹ ਜਦੋਂ ਤੁਹਾਡੀ ਖਬਰ ਚੱਲੀ ਹੈ ਤਾਂ ਉਸ ਤੋਂ ਬਾਅਦ ਇਹ ਸਾਰੀ ਕਾਰਵਾਈ ਉਹਨਾਂ ਨੇ ਸ਼ੁਰੂ ਕਰਾਈ ਹੈ ਵੀ ਤਾਂ ਕਿ ਜਿਹੜਾ ਡੇਢ ਦੋ ਕਰੋੜ ਦੇ ਵਿੱਚ ਇਸ ਸਾਰੇ ਮਾਮਲੇ ਨੂੰ ਆਪਾਂ ਲਪੇਟ ਕੇ ਬੰਦ ਕਰ ਦਈਏ।
ਕਿਉਂਕਿ ਗਰੀਬ ਆਮ ਬੰਦਾ ਤਾਂ ਕਰ ਨਹੀਂ ਸਕਦਾ। ਇਹਦੇ ਵਿੱਚ ਜਿਹੜੇ ਜਿਹੜੇ ਅਫਸਰ ਇਨਵੋਲਵ ਨੇ, ਜਿਹੜੇ ਵਾਕਈ ਜਿਨ੍ਹਾਂ ਨੇ ਘੋਟਾਲਾ ਕੀਤਾ, ਅਸੀਂ ਫੇਰ ਬੇਨਤੀ ਕਰਦੇ ਹਾਂ ਕਮਿਸ਼ਨਰ ਸਾਹਿਬ ਨੂੰ, ਉਹਨਾਂ ਤੇ ਕਾਰਵਾਈ ਕਰੋ। ਜੇ ਉਹਨਾਂ ਦਾ ਨਾਮ ਨਹੀਂ ਪਤਾ, ਅਸੀਂ ਦੱਸ ਦਾਂਗੇ।
ਤੇ ਅਫਸਰਾਂ ਤੇ ਗਾਜ ਡਿੱਗ ਸਕਦੀ ਹੈ, ਉਹਨਾਂ ਨੂੰ ਬਚਾਉਣ ਵਾਸਤੇ ਇਹ ਸਾਰਾ ਮਸਲਾ ਸਮੇਟ ਕੇ, ਸੈਂਕੜੇ ਕਰੋੜ ਦੇ ਘਪਲੇ ਨੂੰ ਮ- ਸਮੇਟ ਕੇ ਦੋ ਚਾਰ ਕਰੋੜ ਦੇ ਵਿੱਚ ਸਿਰਫ ਚਾਰ ਗਰੀਬਾਂ ਨੂੰ ਫਸਾਉਣ ਦੀ ਸਾਜ਼ਿਸ਼ ਹੋ ਰਹੀ ਹੈ।
ਮਿਲੀ ਭੁਗਤ ਨਾਲ ਅਫਸਰ ਸਾਰੇ ਮਿਲੇ, ਕਲਰਕ ਮਿਲੇ ਹੋਏ ਆ, ਹੈਲਥ ਅਫਸਰ ਮਿਲੇ ਹੋਏ ਆ, ਜਿਹੜੇ ਹੈਲਪਰ ਆ ਉਹਨਾਂ ਦੇ ਸਾਰੇ ਮਿਲੇ ਹੋਏ ਆ। ਉਹਨਾਂ ਦੀ ਮਿਲੀ ਭੁਗਤ ਨਾਲ ਵੱਡੇ ਅਫਸਰ ਵੀ ਇਹਦੇ ਵਿੱਚ ਇਨਵੋਲਵ ਨੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਤੁਹਾਨੂੰ ਦੱਸ ਦਈਏ ਕਿ ਪੌਣੇ ਚਾਰ ਕਰੋੜ ਦੀ ਠੱਗੀ, ਜਿੱਥੇ ਬੋ ਅ, ਜਾਲੀ ਬੰਦੇ ਬਿਠਾ ਕੇ, ਜੋ ਕਾਰਪੋਰੇਸ਼ਨ ਦੇ ਵੀ ਨਹੀਂ ਸੀਗੇ, ਬੋਗਸ ਕਿਹਾ ਜਾ ਸਕਦਾ, ਜਿਨ੍ਹਾਂ ਦੇ ਖਾਤਿਆਂ ਦੇ ਵਿੱਚ ਪੈਸਾ ਪਾਇਆ ਗਿਆ ਤੇ ਉਹ ਪੈਸੇ ਤੋਂ ਬਾਅਦ ਇਨਕੁਆਰੀ ਜਿਹੜੀ ਹੈ ਲੱਗੀ ਸੀ। ਇਨਕੁਆਰੀ ਦੇ ਵਿੱਚ ਕਈ ਮੁਲਾਜ਼ਮਾਂ ਦੇ ਉੱਤੇ ਗਾਜ ਵੀ ਡਿੱਗੀ ਆ। ਮੁਲਾਜ਼ਮ ਨਹੀਂ ਕਿਹਾ ਜਾ ਸਕਦਾ, ਉਹ ਉਹ ਕਿਹੜੇ ਮੁਲਾ ਕਿਹੜੇ ਮੁਲਾਜ਼ਮ ਕਿੱਥੇ ਰਹਿੰਦੇ ਸੀਗੇ। ਲੇਕਿਨ ਆਹ ਮਿੱਡਾ ਚੌਂਕ ਦੇ ਵਿੱਚ ਅਸੀਂ ਮੌਜੂਦ ਹੈਗੇ ਆ, ਜਿੱਥੇ ਕੱਲ ਨੂੰ ਜਿਹੜੇ ਜ਼ੋਨਲ ਕਮਿਸ਼ਨਰ ਜਿਹੜੇ ਹੈਗੇ ਨੇ ਉਹ ਪਹੁੰਚਦੇ ਨੇ ਇੱਥੇ। ਉਸ ਤੋਂ ਬਾਅਦ ਪਹੁੰਚਣ ਤੋਂ ਬਾਅਦ ਸੇਖੋਂ ਸਾਹਿਬ ਪਹੁੰਚਦੇ ਨੇ ਕਮਰੇ ਦੇ ਵਿੱਚ ਰਾਤ ਨੂੰ ਨੌਂ ਵਜੇ, ਤਕਰੀਬਨ ਨੌਂ ਵਜੇ ਦੇ ਕੋਲ ਇੱਥੇ ਕੰਮ ਚੱਲਦਾ ਹੁੰਦਾ। ਪਹਿਲੇ ਵੀ ਉਜਾਗਰ ਕਰ ਚੁੱਕੇ ਕਿ ਇੱਥੇ ਪਹਿਲੇ ਦਾਰੂ ਚੱਲਦੀ ਹੁੰਦੀ ਹੈ ਰਾਤ ਨੂੰ। ਪਹਿਲੇ ਵੀ Ludhiana Live ਨੇ ਇੱਕ ਐਕਸਕਲੂਸਿਵ ਦਿਖਾਇਆ ਸੀਗਾ ਕਿ ਇਸ ਕਮਰੇ ਦੇ ਵਿੱਚ ਜਿਹੜੇ ਬੈਠੇ ਸੀ ਕਲਰਕ, ਉਹ ਦਾਰੂ ਦਾ ਸੇਵਨ ਕਰਦੇ ਸੀਗੇ ਰਾਤ ਨੂੰ ਬੈਠ ਕੇ। ਲੇਕਿਨ ਇਸੀ ਕਮਰੇ ਦੇ ਵਿੱਚ ਉਹ ਘੁਟਾਲੇ ਵੀ ਹੋਏ ਨੇ, ਘੁਟਾਲੇ ਹੋਏ ਨੇ। ਉਸ ਤੋਂ ਬਾਅਦ ਇੱਥੇ ਲਿਖ ਦਿੱਤਾ ਗਿਆ ਵਾ, ਏਜੰਟਾਂ ਦਾ ਦਫ਼ਤਰ ਦੇ ਅੰਦਰ ਆਣਾ ਸਖਤ ਮਨਾ ਹੈ। ਤੇ ਹੁਣ ਸਮਝ ਆ ਗਈ, ਪਹਿਲੇ ਸਮਝ ਨਹੀਂ ਆਈ ਸੀਗੀ। ਬੜਾ ਸੋਹਣਾ ਇੱਕ ਅ, ਲਗਾ ਦਿੱਤਾ ਗਿਆ ਕਿ ਜ- ਏਜੰਟ ਜਿਹੜੇ ਨੇ ਦਫ਼ਤਰ ਦੇ ਅੰਦਰ ਨਹੀਂ ਆਣਗੇ, ਏਜੰਟ ਆਣਗੇ ਦਫ਼ਤਰ ਦੇ ਵਿੱਚ ਸੈਟਿੰਗ ਹੋ ਜਾਏਗੀ ਨਾ। ਇਸ ਕਰਕੇ ਇਹ ਥੋੜੀ ਦੇਰ ਵਾਸਤੇ ਹੈ, ਥੋੜੀ ਦੇਰ ਬਾਅਦ ਆ ਤੁਹਾਨੂੰ ਪੰਨਾ ਨਜ਼ਰ ਨਹੀਂ ਆਊਗਾ ਵੀ ਫਟ ਜਾਣਾ ਕਿਤੇ ਨਾ ਕਿਤੇ, ਏਜੰਟਾਂ ਨੇ ਆਪ ਫਾੜ ਦੇਣਾ ਜਾਂ ਕਲਰਕਾਂ ਨੇ ਆਪ ਫਾੜ ਦੇਣਾ ਜਾਂ ਜਿਨ੍ਹਾਂ ਨੇ ਅਤੇ ਜਿਹੜੇ ਬੈਠੇ ਹੋਣਗੇ ਉਹਨਾਂ ਨੇ ਫਾੜ ਦੇਣਾ। ਸਾਡੇ ਨਾਲ ਉਹ ਮੌਜੂਦ ਨੇ ਜਿਨ੍ਹਾਂ ਨੇ ਪਹਿਲੇ ਖੁਲਾਸਾ ਕੀਤਾ ਸੀਗਾ, ਰਾਜਵੀਰ ਹੈ, ਅਜੇਪਾਲ ਵੀਰ ਹੈ, ਬਾਕੀ ਵੀਰ ਹੈ। ਲੇਕਿਨ ਤੁਹਾਨੂੰ ਦੱਸ ਦਈਏ ਚੌਹਾਨ ਸਾਹਿਬ ਨੇ। ਲੇਕਿਨ ਇੱਕ ਗੱਲ ਸਮਝ ਨਹੀਂ ਆਂਦੀ ਕਿ ਕਾਰਪੋਰੇਸ਼ਨ ਵਿੱਚ ਧੰਦਾਲੀ ਹੁੰਦੀ, ਧੰਦਾਲੀ ਹੋਣ ਤੋਂ ਬਾਅਦ ਸਿੱਟ ਬਿਠਾਈ ਜਾਂਦੀ, ਸਿੱਟ ਬਿਠਾਈ ਜਾਣ ਤੋਂ ਬਾਅਦ ਇਨਕੁਆਰੀ ਖਤਮ ਵੀ ਹੋ ਜਾਂਦੀ ਹੈ ਨਹੀਂ ਜਲਦੀ, ਕਿ ਲੋਕ ਵੀ ਫੜੇ ਜਾਂਦੇ ਨੇ ਜਿਨ੍ਹਾਂ ਦੇ ਖਾਤੇ ਪੈਸੇ ਗਏ ਨੇ, F I R we launch ਹੋ ਜਾਂਦੀ ਹੈ ਪੰਜ ਨੰਬਰ ਥਾਣੇ ਦੇ ਵਿੱਚ। ਲੇਕਿਨ ਗੱਲ ਕਰਦੇ ਹਾਂ ਅਜੇ ਬਾਈ, ਕਿਸ ਤਰ੍ਹਾਂ ਦੇਖਦੇ ਹੋ ਕਿ ਇਮੀਡੀਏਟਲੀ ਕਾਰਵਾਈ, ਕੀ ਇਹ ਬਚਣ ਦਾ ਤਰੀਕਾ ਸੀਗਾ, ਕਿ ਉਹ ਵੱਡੇ ਆਕਾ ਨੂੰ ਬਚਾਉਣ ਦਾ ਤਰੀਕਾ ਸੀਗਾ, ਜਿਹੜੇ ਬੰਦੇ ਹੈ ਹੀ ਨਹੀਂ ਗਏ ਉਹਨਾਂ ਤੇ ਕਾਰਵਾਈ?
ਕਪੂਰ ਸਾਹਿਬ, ਜਿੱਦਣ ਤੁਸੀਂ ਕਮਿਸ਼ਨਰ ਸਾਹਿਬ ਨੂੰ ਫੋਨ ਕੀਤਾ ਸਾਡੇ ਖੜੇ ਹੋਏ, ਉਹਨਾਂ ਨੇ ਤੁਹਾਨੂੰ ਇੱਕ ਗੱਲ ਕਹੀ ਸੀ ਵੀ ਇਹ ਡੇਢ ਕਰੋੜ ਦਾ ਮਸਲਾ ਹੈ।
ਹੂੰ
ਤੇ ਇਹ ਮੈਂ ਤੁਹਾਨੂੰ ਉਸ ਦਿਨ ਤੁਹਾਡੇ ਔਨ ਕੈਮਰੇ ਤੇ ਵੀ ਕਹਿ ਸੀ ਵੀ ਡੇਢ ਕਰੋੜ ਰੁਪਏ ਦੀ ਇਹਨਾਂ ਦੀ ਪਹਿਲਾਂ ਹੀ ਗੱਲ ਚੱਲ ਰਹੀ ਹੈ ਵੀ ਡੇਢ ਕਰੋੜ ਦੇ ਬਿੱਲ ਤਿਆਰ ਕਰੋ ਤੇ ਇਸ ਮਸਲੇ ਨੂੰ ਖਤਮ ਕਰ ਦਿਓ। ਮਸਲਾ ਇਹ ਸੋਲਾਂ ਕਰੋੜ ਤੋਂ ਉੱਪਰ ਦਾ।
ਫਿਰ ਪੌਣੇ ਚਾਰ ਕਰੋੜ ਕੀ ਹੈ?
ਉਹ ਤਾਂ ਜੀ ਸਿਰਫ ਇੱਕ ਗੇਮ ਬਣਾਈ ਜਾ ਰਹੀ ਹੈ। ਜਿਹੜੇ ਛੋਟੇ ਦਰਜਾ ਚਾਰ ਮੁਲਾਜ਼ਮ ਆ, ਤੁਸੀਂ ਦੇਖੋ ਸੱਤ ਬੰਦਿਆਂ ਤੇ ਐਫ ਆਈ ਆਰ ਹੋਈ ਆ, ਉਹਨਾਂ ਚੋਂ ਛੇ ਬੰਦੇ ਦਰਜਾ ਚਾਰ ਮੁਲਾਜ਼ਮ ਨੇ, ਸੀਵਰਮੈਨ, ਸਫਾਈ ਸੇਵਕ ਜਾਂ ਲੰਬੜਦਾਰ।
ਬਿਲਕੁਲ।
ਉਹਨਾਂ ਛੇ ਬੰਦਿਆਂ ਤੇ ਸੱਤ ਤੇ ਗਾਜ ਸੁੱਟ ਕੇ ਜਿਹੜੇ ਵੱਡੇ ਅਫਸਰ ਮਗਰਮੱਛ ਹੈ ਉਹਨਾਂ ਦੀ ਸਕਿਨ ਨੂੰ ਬਚਾਇਆ ਜਾ ਰਿਹਾ। ਪੌਣੇ ਚਾਰ ਕਰੋੜ ਰੁਪਈਆ ਜਿਹੜਾ ਉਹ ਸੱਤ ਅੱਠ ਬੰਦਿਆਂ ਦੇ ਅਕਾਊਂਟਾਂ 'ਚੋਂ ਘੁੰਮਿਆ, ਉਹੀ ਪੈਸਾ ਉਹ ਸ਼ੋਅ ਕਰ ਰਹੇ ਆ। ਜਿਹੜਾ ਹੋਰ ਪੈਸਾ ਸੀਗਾ, ਬਿਆਲੀ ਤਰਤਾਲੀ ਅਕਾਊਂਟ ਹੈ, ਤੁਹਾਨੂੰ ਚਾਰ ਅਕਾਊਂਟ ਅਸੀਂ ਦਿਖਾਏ ਸੀ, ਚਾਰ ਖਾਤਿਆਂ 'ਚ ਜੇ ਪੰਜਾਹ ਲੱਖ ਰੁਪਇਆ ਗਿਆ ਤੇ ਬਿਆਲੀ ਖਾਤਿਆਂ 'ਚ ਕਿੰਨਾ ਪੈਸਾ ਹੋਊਗਾ?
ਬਿਲਕੁਲ।
ਸਿਰਫ ਪੌਣੇ ਚਾਰ ਕਰੋੜ ਰੁਪਇਆ ਹੋਊਗਾ। ਇਹ ਸਾਰਾ ਇੱਕ ਦੇਖੋ ਕਮਿਸ਼ਨਰ ਸਾਹਿਬ, ਮੈਂ ਦੇਖੋ ਉਹਨਾਂ ਦੀ ਕੋਈ ਛਵੀ ਤੇ ਕੋਈ ਦਾਗ ਨਹੀਂ ਲਾਣਾ ਚਾਹੁੰਦਾ, ਪਰ ਜੇ ਉਹ ਐਡੇ ਇਮਾਨਦਾਰ ਸੀਗੇ, ਐਡੀ ਇਮਾਨਦਾਰ ਛਵੀ ਦੇ ਅਫਸਰ ਨੇ, ਉਹ ਬਾਅਦ ਚ ਆਏ ਨੇ, ਸਕੈਮ ਤਾਂ ਪਹਿਲਾਂ ਤਾਂ ਚੱਲ ਰਿਹਾ ਸੀ।
ਲੇਕਿਨ ਅਜੇ ਜੀ, ਇੱਥੇ ਮੈਂ ਗੱਲ ਕਰਦਾ, ਬੜੀ ਅਖਬਾਰਾਂ ਨੇ ਖਬਰਾਂ ਲਗਾਈਆਂ, ਵੱਡੇ ਵੱਡੇ ਪੇਜ ਲਗਾਏ, ਕਈ ਪੱਤਰਕਾਰ ਕਹਿੰਦੇ ਅਸੀਂ ਖੁਲਾਸੇ ਕਰ ਦਿੱਤੇ, ਲੇਕਿਨ ਉਹ ਖੁਲਾਸੇ ਤੋਂ ਬਾਅਦ ਕਾਰਵਾਈ ਨਹੀਂ ਹੋਈ। ਜਦੋਂ Ludhiana Live ਨੇ ਕਮਿਸ਼ਨਰ ਦਾ ਬਿਆਨ ਲਿੱਤਾ, ਨਾਲੇ ਇੱਥੇ ਜ਼ੋਨਲ ਕਮਿਸ਼ਨਰ ਪਹੁੰਚ ਗਏ, ਨਾਲੇ ਪਰਚਾ ਦਰਜ ਹੋ ਗਿਆ। ਆਖਿਰ ਉਹ ਉਹਨਾਂ ਦਾ ਜ਼ੋਰ ਨਹੀਂ ਚੱਲਿਆ ਕਿ ਖਬਰ ਦੇਖਣ ਤੋਂ ਬਾਅਦ ਪ੍ਰਭਾਵਿਤ ਹੋ ਗਏ ਕਿ ਉਹਨਾਂ ਨੂੰ ਆਹ ਲੱਗਣ ਲੱਗ ਗਿਆ ਕਿ ਸਾਡੇ ਤੇ ਮਾਨ ਸਾਹਿਬ ਨੂੰ ਗਾਰ ਨਾ ਡੇਗ ਦੇਣ?
ਦੇਖੋ ਜੀ, Ludhiana Live ਜਿਹੜਾ ਚੈਨਲ ਹੈ ਇੱਕ ਪ੍ਰਸਿੱਧ ਚੈਨਲ ਹੈ, ਹਰ ਲੋਕ ਆਮ ਬੰਦੇ ਦੀ ਜ਼ੁਬਾਨ ਤੇ ਇਸ ਚੈਨਲ ਦਾ ਰਹਿੰਦਾ, ਵਿਊਜ਼ ਹੈਗੇ ਨੇ ਤੇ ਵਿਦ ਐਵੀਡੈਂਸ ਅਸੀਂ ਤੁਹਾਡੇ ਕੋਲ ਆਏ ਸੀਗੇ, ਕਿਉਂਕਿ ਤੁਸੀਂ ਵੀ ਬਿਨਾਂ ਐਵੀਡੈਂਸ ਤੋਂ ਸਾਡੀ ਬਾਈਟ ਵੀ ਨਹੀਂ ਕਰਨੀ ਸੀਗੀ, ਹੈ ਨਾ। ਉਸ ਤੋਂ ਬਾਅਦ ਹੋਇਆ ਕੀ ਹੈ, ਜਿਹੜੇ ਜੁਆਇੰਟ ਕਮਿਸ਼ਨਰ ਸੀਗੇ ਸੇਖੋਂ ਸਾਹਿਬ, ਉਹਨਾਂ ਨੂੰ ਕੋਈ ਇਨਫੋਰਮੇਸ਼ਨ ਆਈ ਹੋਣੀ ਵੀ ਸਾਢੇ ਨੌ ਵਜੇ ਕੁਝ ਚੱਲ ਰਿਹਾ। ਉਹ ਆਏ, ਉਹ ਬੰਦਿਆਂ ਦੇ ਲਫ਼ਜ਼ ਦੇਖੋ ਕੀ ਸੀ, ਉਹ ਕਹਿੰਦੇ ਜੀ ਅਸੀਂ ਇਨਕੁਆਇਰੀ ਕਰ ਰਹੇ ਹਾਂ। ਇੱਕ ਕਲਰਕ ਲੇਵਲ ਦਾ ਬੰਦਾ
ਹੂੰ
ਨਾਲੇ ਉਹ ਆਪ ਸ਼ਾਮਲ ਨੇ।
ਜਿਹੜਾ ਦਿਨੇ ਆ ਜਾਓ ਦਿਨੇ ਆ ਜਾਓ ਤੇ ਉਹ ਬੰਦੇ ਕਿਸੇ ਦਾ ਕੰਮ ਨਹੀਂ ਕਰਦੇ, ਤੇ ਉਹ ਮੁੱਖ ਉਹ ਬੰਦਾ ਸ਼ਾਮਲ ਸੀ ਇਸ ਸਕੈਂਡਲ 'ਚ।
ਨਹੀਂ। ਹੂੰ
ਉਹ ਬੰਦਾ ਕਹਿ ਰਿਹਾ ਜੀ ਮੈਂ ਕਮਿਸ਼ਨਰ ਸਾਹਿਬ ਦੇ ਆਰਡਰ ਤੇ ਇਨਕੁਆਇਰੀ ਕਰ ਰਿਹਾ ਰਾਤ ਨੂੰ।
ਰਾਤ ਨੂੰ ਬੈਠ ਕੇ
ਤੇ ਜਿਹੜੀ ਦੂਜੇ ਸ਼ਬਦ ਸੀਗੇ ਸੇਖੋਂ ਸਾਹਿਬ ਦੇ ਵੀ ਜਿਹੜੀ ਤੂੰ ਕੌਨਫੀਡੈਂਸ਼ੀਅਲ ਰਿਪੋਰਟ ਸੀ ਜਿਹੜੀ ਕੱਢੀ ਆ ਉਹ ਮੈਨੂੰ ਦੇ, ਉਹ ਵੀਡੀਓ 'ਚ ਕਿਹਾ ਜਾ ਰਿਹਾ। ਇਹਦਾ ਮਤਲਬ ਉਹ ਕਿਹੜੀ ਕੌਨਫੀਡੈਂਸ਼ੀਅਲ ਰਿਪੋਰਟ ਸੀਗੀ? ਯਾਨੀ ਉਹ ਸਾਰਾ ਕੁਝ ਗਾਇਬ ਕੀਤਾ ਜਾ ਰਿਹਾ ਸੀ। ਜਿਹੜਾ ਅਫਸਰਾਂ ਦੇ ਜਿਨ੍ਹਾਂ ਤੇ ਅਫਸਰਾਂ ਤੇ ਗਾਜ ਡਿੱਗ ਸਕਦੀ ਹੈ ਉਹਨਾਂ ਨੂੰ ਬਚਾਉਣ ਵਾਸਤੇ ਇਹ ਸਾਰਾ ਮਸਲਾ ਸਮੇਟ ਕੇ ਸੈਂਕੜੇ ਕਰੋੜ ਦੇ ਘਪਲੇ ਨੂੰ ਸਮੇਟ ਕੇ ਦੋ ਚਾਰ ਕਰੋੜ ਦੇ ਵਿੱਚ ਸਿਰਫ ਚਾਰ ਗਰੀਬਾਂ ਨੂੰ ਫਸਾਉਣ ਦੀ ਸਾਜ਼ਿਸ਼ ਹੋ ਰਹੀ ਹੈ। ਇਹਦਾ ਮਤਲਬ
ਲੇਕਿਨ ਤੁਹਾਨੂੰ ਮੈਂ ਅਜੇ ਜੀ ਇੱਥੇ ਦੱਸਦਾ, ਇੱਥੇ ਨਾ ਦਾਰੂ ਦਾ ਸੇਵਨ ਵੀ ਚੱਲਦਾ, ਤੁਸੀਂ ਦੇਖੀ ਹੋਣੀ ਸੀ ਖਬਰ। ਉਹ ਪਹਿਲੇ ਤੇ ਅਸੀਂ ਆਹ ਸਕੈਮ ਕਿੱਥੇ ਚੱਲ ਕੱਢਿਆ ਸੀਗਾ ਆਪਾਂ, ਦਾਰੂ ਪੀਤੀ ਜਾ ਰਹੀ ਸੀ।
ਜੀ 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 ਤੁਸੀਂ ਤੁਸੀਂ ਕੀਤੀ ਸੀਗੀ।
ਕਿ ਤੁਹਾਨੂੰ ਲੱਗਦਾ ਨਹੀਂਗਾ ਕਿ ਜਦੋਂ ਦਫ਼ਤਰ ਹੀ ਪੰਜ ਵਜੇ ਬੰਦ ਹੋ ਜਾਂਦੇ ਨੇ ਤੇ ਸਾਢੇ ਨੌ ਵਜੇ ਬੈਠ ਕੇ ਕਿਹੜਾ ਕੰਮ ਕਰ ਰਹੇ ਸੀ? ਕਿਹੜਾ ਕਿਹੜੇ ਅਫਸਰ ਦਾ ਇਹਨਾਂ ਨੂੰ ਸੀਗਾ ਕਿ ਉਹ ਮੇਰਾ ਨਾਮ ਕੱਢਦੀ, ਉਹ ਮੇਰਾ ਨਾਮ ਵੀ ਉਹਦੇ 'ਚ ਕੱਢਦੀ, ਉਹ ਲਿਸਟ 'ਚੋਂ ਮੇਰਾ ਨਾਮ ਕੱਢਦੀ, ਐਦਾਂ ਦੀ ਕੋਈ ਸੈਟਿੰਗ ਨਾ ਚੱਲ ਰਹੀ ਸੀਗੀ?
ਬਿਲਕੁਲ ਇਹੀ ਸੀਗਾ ਜੀ। ਤੁਸੀਂ ਦੇਖੋ ਬੰਦਾ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਕਹਿ ਰਿਹਾ, ਸਿੱਧਾ ਹੀ ਉਹ ਨਾਮ ਲੈ ਰਿਹਾ ਵੀ ਮੈਨੂੰ ਕਮਿਸ਼ਨਰ ਸਾਹਿਬ ਦੇ ਆਰਡਰ ਹੈ, ਮੈਂ ਇਨਕੁਆਇਰੀ ਕਰ ਰਿਹਾ। ਇੱਕ ਕਲਰਕ ਲੈਵਲ ਦਾ ਬੰਦਾ ਆਪਣੇ ਸੀਨੀਅਰ ਅਧਿਕਾਰੀ ਦੀ ਇਨਕੁਆਇਰੀ ਕਰ ਸਕਦਾ?
ਤੁਸੀਂ ਇਹ ਮੈਨੂੰ ਦੱਸੋ, ਉਹਦੇ ਕੋ ਇੱਕ ਕੋਈ ਵੀ ਫੰਡਾਮੈਂਟਲ ਰਾਈਟ, ਸੰਵਿਧਾਨਕ ਤੌਰ ਤੇ ਉਹਦੇ ਕੋਲ ਰਾਈਟ ਹੈਗਾ ਵਾ ਆਪਣੇ ਕਿਸੇ ਸੀਨੀਅਰ ਦੀ ਇਨਕੁਆਇਰੀ ਕਰਨ ਦਾ?
ਹੂੰ
ਇਹ ਤਾਂ ਸਿਰਫ ਕਲਰਕਾਂ ਜਿਨ੍ਹਾਂ ਨੇ ਠੱਗੀ ਮਾਰੀ ਸੀ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਜਿਨ੍ਹਾਂ ਨੇ ਠੱਗੀ ਮਾਰੀ ਉਹੀ ਸਿੱਟ ਦਾ ਹਿੱਸਾ ਬਣ ਗਏ ਆ। ਤੇ ਹੁਣ ਉਹਨਾਂ ਦੇ ਕਲਰਕ, ਜਿਹੜੇ ਕਲਰਕਾਂ ਨੇ ਠੱਗੀ ਕਰਵਾਈ ਆ, ਸਾਰਾ ਸਿਸਟਮ ਬਣਾਇਆ, ਕਿਉਂਕਿ ਪੇਪਰ ਵਰਕ ਸਾਰਾ ਵੀ ਤਨਖਾਹਾਂ ਤਨਖਾਹਾਂ ਜਿਹੜੇ ਟੀ ਏ ਡੀ ਏ ਬਣਦੇ ਆ ਜਾਂ ਫੰਡ ਹੁੰਦੇ, ਰਿਲੀਜ਼ ਹੁੰਦੇ, ਕਲਰਕਾਂ ਦੇ ਥਰੂ ਹੁੰਦੇ।
ਹੂੰ ਬਿਲਕੁਲ।
ਕਲਰਕਾਂ ਨੂੰ ਸਾਰੀ ਨੌਲੇਜ ਸੀ, ਸਾਰਾ ਸਕੈਂਡਲ ਕਲਰਕਾਂ ਨੇ ਕੀਤਾ ਤੇ ਉਹੀ ਕਲਰਕਾਂ ਦੇ ਥਰੂ ਸਾਰਾ ਪੇਪਰਾਂ ਦੇ ਵਿੱਚੋਂ ਦੋ ਤਿੰਨ ਕਰੋੜ 'ਚ ਸਾਰਾ ਮਸਲਾ ਖਤਮ ਕਰਨ ਨੂੰ ਫਿਰਦੇ ਆ।
ਮੈਂ ਮੇਰਾ ਉਹੀ ਸਵਾਲ ਆ ਕਿ ਤਾਈ ਆਲੀਸ਼ਾਨ ਗੱਡੀਆਂ, ਆਲੀਸ਼ਾਨ ਕੋਠੀਆਂ, ਸੈਲਰੀ ਪੰਦਰਾਂ ਤੋਂ ਵੀਹ ਹਜ਼ਾਰ ਰੁਪਈਆ ਤੇ ਘੁੰਮਣਾ ਜੈਗਵਾਰ ਦੇ ਵਿੱਚ, ਘੁੰਮਣਾ ਫੋਰਚੂਨਰ ਦੇ ਵਿੱਚ, ਉਹ
ਹਾਂ, ਬਿਲਕੁਲ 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 ਬਿਲਕੁਲ।
ਕਰੋੜਾਂ ਰੁਪਏ ਦੀ ਠੱਗੀ ਮਾਰ ਰਹੇ ਤਾਂ ਹੀ ਘੁੰਮ ਰਹੇ ਨਾ, ਕਰੋੜਾਂ ਰੁਪਏ ਦੀ ਠੱਗੀ ਮਾਰ ਰਹੇ ਤਾਂ ਹੀ ਘੁੰਮ ਰਹੇ ਆ।
ਵੱਡੀਆਂ ਵੱਡੀਆਂ ਗੱਡੀਆਂ ਕਿੱਦਾਂ?
ਨਾਲੇ ਮਿਲੀ ਭੁਗਤ ਨਾਲ ਅਫਸਰ ਸਾਰੇ ਮਿਲੇ, ਕਲਰਕ ਮਿਲੇ ਹੋਏ ਆ, ਹੈਲਥ ਅਫਸਰ ਮਿਲੇ ਹੋਏ ਆ, ਜਿਹੜੇ ਹੈਲਪਰ ਆ ਉਹਨਾਂ ਦੇ ਸਾਰੇ ਮਿਲੇ ਹੋਏ ਆ, ਉਹਨਾਂ ਦੀ ਮਿਲੀ ਭੁਗਤ ਨਾਲ ਵੱਡੇ ਅਫਸਰ ਵੀ ਇਹਦੇ ਵਿੱਚ ਇਨਵੋਲਵ ਨੇ, ਤਾਂ ਹੀ ਠੱਗੀਆਂ ਵੱਜ ਰਹੀਆਂ ਨੇ, ਤਾਂ ਵੱਡੀਆਂ ਵੱਡੀਆਂ ਕੋਠੀਆਂ ਕਾਰਾਂ ਤਾਂ ਆ ਰਹੀਆਂ ਨੇ। ਇਹ ਗਰੀਬਾਂ ਦਾ, ਜਿਹੜੇ ਗਰੀਬ ਲੋਕ ਆ, ਜਿਹੜੇ ਸਫਾਈ ਸੇਵਕ ਆ, ਸਾਡੇ ਵਰਗੇ ਜਿਹੜੇ ਟੈਕਸ ਭਰਦੇ ਨੇ, ਆਮ ਲੋਕ ਆ ਜਿਹੜੇ ਟੈਕਸ ਭਰਦੇ
ਤੁਸੀਂ ਦੇਖੋ,
ਨਾ ਨਾ ਇੱਥੇ ਤੁਸੀਂ ਗਲਤ ਹੋ, ਤੁਸੀਂ ਟੈਕਸ ਨਹੀਂ ਭਰਦੇ ਹੋ, ਤੁਹਾਡਾ ਪੈਸਾ ਹੈ ਹੀ ਨਹੀਂਗਾ।
ਨੇ,
ਉਹ ਪੈਸਾ ਤਾਂ ਕਿੰਨਾ ਦਾ? ਤੁਸੀਂ ਕਿੱਦਾਂ ਕਹੋਗੇ ਤੁਹਾਡਾ ਪੈਸਾ? ਜੋ ਠੱਗੀ ਇੱਥੇ ਹੋ ਗਈ, ਤੁਸੀਂ ਤੁਸੀਂ ਕਿੱਦਾਂ ਦਿੱਤਾ?
ਉਹ ਪਬਲਿਕ ਦਾ ਪੈਸਾ ਨਾ, ਪਬਲਿਕ ਦਾ ਪੈਸਾ ਹੀ ਆ।
ਤੁਸੀਂ ਟੈਕਸ ਕਿਸ ਚੀਜ਼ ਨੂੰ ਦਿੱਤਾ?
ਅਸੀਂ ਕੋਈ ਸਮਾਨ ਖਰੀਦਦੇ ਟੈਕਸ ਉਹਦਾ ਲੱਗਦਾ ਹੀ ਹੈ, ਟੈਕਸ ਭਰਦੇ ਆ।
ਨਾ ਖਰੀਦੋ ਨਾ, ਤੁਸੀਂ ਸਿੱਧਾ ਅੱਗੇ ਇੱਥੇ ਸੈਟਿੰਗ ਕਰ ਲਓ।
ਇਹ ਤਾਂ ਫਿਰ ਗੱਲ ਗੱਲ ਇਹ ਹੈ ਜੀ, ਦੇਖੋ ਤੁਸੀਂ ਇਹ ਕਹਿੰਦੇ ਸੀਗੇ ਵੀ ਇਮਾਨਦਾਰਾਂ ਦੀ ਸਰਕਾਰ ਆਈ ਆ,
ਇਹ
ਹੂੰ
ਚਾਰ ਦਿਨ ਤੁਹਾਡੀ ਖਬਰ ਚੱਲਦੀ ਨੂੰ ਵੀ ਹੋ ਗਿਆ ਲੁਧਿਆਣੇ। ਪਹਿਲਾਂ ਤਾਂ ਕਾਰਪੋਰੇਸ਼ਨ ਦੇ ਰਿਲੇਟਡ ਬੰਦਿਆਂ ਕੋਲ ਖਬਰ ਸੀਗੀ, ਪਰ ਅੱਜ ਪੂਰੇ ਲੁਧਿਆਣੇ 'ਚ ਚਰਚਾ ਦਾ ਵਿਸ਼ਾ ਹੈ ਖਬਰ।
ਹੂੰ
ਦੇਖੋ, ਪਰਚਾ ਦਰਜ ਕਿਹਨਾਂ ਤੇ ਹੋਇਆ?
ਹੂੰ
ਉਹ ਛੇ, ਮੈਂ ਇਹ ਨਹੀਂ ਕਹਿੰਦਾ ਉਹ ਬੰਦੇ ਦੋਸ਼ੀ ਨਹੀਂ ਆ, ਉਹ ਵੀ ਦੋਸ਼ੀ ਹੋਣਗੇ, ਪਰ ਉਹ ਛੇ ਬੰਦੇ ਕੌਣ ਸੀਗੇ? ਸਫਾਈ ਸੇਵਕ, ਲੰਬੜਦਾਰ, ਉਹ ਮਤਲਬ ਮਤਲਬ ਸੈਂਕੜੇ ਕਰੋੜਾਂ ਦਾ ਘਟਾਲਾ ਉਹ ਬੰਦੇ ਕਰਕੇ ਜਿਹੜੇ ਅਨਪੜ੍ਹ ਆ, ਜਿਹੜੇ ਡੀਸੀ ਰੇਟ ਤੇ ਨੇ, ਪੱਕੇ ਵੀ ਹੈ ਨਹੀਂ।
ਮੈਂ ਮੈਂ ਤਾਂ ਮੈਂ ਮੈਂ ਤੁਹਾਨੂੰ ਉਹਦੇ ਚਾਹ ਪਹਿਲੇ ਗੱਲ ਵੀ ਕੀਤੀ ਸੀਗੀ ਕਿ ਉਹ ਬੰਦੇ ਵੀ ਜ਼ਰੂਰ ਫਸਣਗੇ ਜਿਨ੍ਹਾਂ ਨੇ ਪੈਸਾ ਆਪਣੇ ਖਾਤੇ ਪਾਇਆ, ਲੇਕਿਨ ਉਹ ਪੈਸਾ ਬਚਾ ਸਕਦੇ ਸੀਗੇ ਅਗਰ ਆਈ ਆਈ ਸੀ I I S ਅਫਸਰ ਨੂੰ ਮਿਲ ਜਾਂਦੇ, ਉਹ ਕਿਸੇ ਵਿਜੀਲੈਂਸ ਦੇ ਅਧਿਕਾਰੀ ਨੂੰ ਮਿਲ ਜਾਂਦੇ, ਸਾਡੇ ਖਾਤਿਆਂ 'ਚ ਪੈਸਾ ਪਾਇਆ ਜਾਂਦਾ, ਤੁਸੀਂ ਇਹਦੀ ਇਨਕੁਆਇਰੀ ਕਰੋ।
ਹਾਂ, ਫਸਣ ਬਿਲਕੁਲ। ਅਸੀਂ ਤਾਂ ਕਹਿੰਦੇ ਆ ਉਹ ਵੀ ਚੋਰ ਨੇ, ਅਸੀਂ ਕਹਿੰਦੇ ਉਹ ਵੀ ਚੋਰ ਆ, ਪਰ ਜਿਹੜੇ ਵੱਡੇ ਚੋਰ ਆ, ਜਿਹੜੇ ਕੋਟ ਪੈਂਟ ਪਾ ਕੇ ਘੁੰਮ ਰਹੇ ਆ, ਉਹਨਾਂ ਦਾ ਯਾਨੀ ਕੋਈ ਕਸੂਰ ਨਹੀਂ।
ਹੂੰ
ਮੰਨ ਲਓ ਜਿਹੜੇ ਬੰਦੇ ਫਸਾਏ ਗਏ, ਜਿਨ੍ਹਾਂ ਤੇ ਐਫ ਆਈ ਆਰ ਹੋਈ ਆ, ਉਹਨਾਂ ਨੇ ਖਾਤੇ ਦਿੱਤੇ, ਤਾਂ ਹੀ ਇਹ ਸਾਰਾ ਸਕੈਂਡਲ ਹੋਇਆ।
ਮੈਂ ਤੁਹਾਨੂੰ ਅਜੇ ਜੀ ਗੱਲ ਦੱਸਦਾ, ਜਿਹਨੇ ਕੋਡ ਪਾਇਆ ਹੋਊਗਾ ਨਾ, ਉਹਦੇ ਕੋਲ ਪੇਟੀਐਮ ਪੇਟੀਐਮ ਕ੍ਰੈਡਿਟ ਕਾਰਡ ਹੋਣਗੇ, ਕੈਸ਼ ਨਹੀਂ ਹੋਊਗਾ।
ਜੇਬਾਂ ਵੀ ਬਹੁਤ ਆ
ਕੋਡ ਤਾਂ ਲਾ ਕੇ ਰੱਖ ਦੂਗਾ ਕਿ ਆਹ ਲੋ ਜੀ, ਮੈਂ ਕੋਡ ਲਾਤਾ, ਮੇਰੇ ਜੇਬੇ ਕੁਛ ਨਹੀਂ ਹੈ।
ਭਾਜੀ, ਬੈਂਕਾਂ ਦੇ ਬੈਂਕਾਂ ਚੋਂ ਕੈਸ਼ ਕਢਾਇਆ ਗਿਆ। ਇਹ ਜਿਹੜੇ ਬੰਦੇ ਆ ਜਿਨ੍ਹਾਂ ਤੇ ਐਫ ਆਈ ਆਰ ਹੋਈ ਆ ਨਾ, ਜਿਹੜਾ ਇਹਨਾਂ ਚੋਂ ਇੱਕ ਬੰਦਾ ਸੀ, ਉਹਨੇ ਖਾਤੇ ਦਿੱਤੇ ਆ, ਕੈਸ਼ ਕਢਾਇਆ ਗਿਆ ਦਸ ਦਸ ਵੀਹ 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 ਲੱਖ ਰੁਪਈਆ।
ਹੂੰ
ਇਹਨਾਂ ਨੂੰ ਤਾਂ ਕਮਿਸ਼ਨ ਦਿੱਤੀ ਗਈ ਦਸ ਦਸ ਵੀਹ ਵੀਹ ਹਜ਼ਾਰ।
ਹੂੰ
ਹੁਣ ਦਸ ਲੱਖ ਚੋਂ ਜਿਹਨੂੰ ਵੀਹ ਹਜ਼ਾਰ ਦੇ ਦਿੱਤਾ ਤੇ ਨੌ ਲੱਖ ਅੱਸੀ ਹਜ਼ਾਰ ਜਿਹਦੇ ਕੋਲ ਗਿਆ, ਉਹ ਦੋਸ਼ੀ ਨਹੀਂ ਹੈ?
ਉਹ ਤਾਂ ਵੱਡਾ ਦੋਸ਼ੀ ਹੈ।
ਉਹ ਕਿੱਥੇ ਆ ਫਿਰ?
ਫਿਰ ਤਾਂ ਆ ਜਿਹੜੇ ਫੜੇ ਗਏ ਉਹੀ ਦੱਸਣਗੇ ਕਿਹਦੇ ਖਾਤੇ ਪੈਸੇ ਗਏ ਨੇ।
ਭਾਜੀ ਇਹਨਾਂ ਨੂੰ ਤਾਂ ਸੈੱਟ ਕਰ ਦਿਆ, ਇਹਨਾਂ ਨੂੰ ਤਿਆਰ ਕਰ ਦਿਆ ਗਿਆ ਵੀ ਤੁਸੀਂ ਆਪਣੇ ਤੇ ਗਾਜ ਸਟਵਾਓ, ਅਸੀਂ ਤੁਹਾਨੂੰ ਐਂਡ ਬਚਾ ਦਾਂਗੇ, ਬਹਾਲ ਵੀ ਕਰ ਦਾਂਗੇ,
ਇਹ ਤਾਂ ਕਪੂਰ
ਬਹਾਲ ਕਰ ਦਾਂਗੇ
ਪਰ ਤੁਸੀਂ ਸਾਡਾ ਨਾਂ ਨਹੀਂ ਲੈਣਾ। ਦੱਸੋ ਜੀ,
ਇਹ ਤਾਂ ਕਪੂਰ ਸਾਹਿਬ ਆਪਾਂ ਇਹ ਕਹਿ ਸਕਦੇ ਇਹਨਾਂ ਨੂੰ ਬਲੀ ਦਾ ਬੱਕਰਾ ਬਣਾਇਆ ਗਿਆ, ਬੱਕਰਾ ਹਲਾਲ ਹੋਣ ਵਾਸਤੇ।
ਬੱਕਰਾ ਹਲਾਲ ਹੋਣ ਵਾਸਤੇ।
ਇਹ ਪਤਾ ਕੀ ਹੈ ਵੀ ਮਲਾਈ ਤਾਂ ਅਸੀਂ ਖਾ ਗਏ ਆ, ਹੁਣ ਜਿਹੜੀ ਥੱਲੇ ਪਤੀਲੇ ਦੀ ਖੁਰਚਣ ਰਹਿ ਜਾਂਦੀ ਹੈ ਉਹ ਇਹਨਾਂ ਨੂੰ ਮਿਲ ਗਈ ਹੈ। ਹੁਣ ਉਹ ਜਿਹੜੀ ਮਲਾਈ ਦੀ ਜਿਹੜੀ ਕੀਮਤ ਆ ਹੁਣ ਇਹਨਾਂ ਤੋਂ ਚੁਕਾਈ ਜਾਣੀ ਹੈ। ਪਰ ਆਪਾਂ ਇਹ ਜਿਹੜੀ ਮਲਾਈ ਆਪਾਂ ਖਾਣ ਨਹੀਂ ਦੇਵਾਂਗੇ। ਜਿਹੜੀ ਇਹ ਖੀਰ ਬਣਾ ਕੇ ਬੈਠੇ ਆਪਾਂ ਰੇਤਾ ਪਾ ਦਾਂਗੇ ਇਹਦੇ 'ਚ, ਵੀ ਜੇ ਖਾਓਗੇ ਤਾਂ ਦੰਦ ਕਿਰਕਿਰੇ ਹੁੰਦੇ ਆ ਨਾ, ਤੇ ਆਪਾਂ ਲੋਹੇ ਦੇ ਚਣੇ ਚਬਾ ਦਾਂਗੇ।
ਹੂੰ ਬਿਲਕੁਲ।
ਕਿਉਂਕਿ ਅਸੀਂ ਜਦ ਤੱਕ ਨਹੀਂ ਬੈਠਾਂਗੇ ਜਦ ਤੱਕ ਸਾਰੇ ਜਿਹੜੇ ਓਰੀਜਨਲ ਜਿਹੜੇ ਦੋਸ਼ੀ ਹੈ, ਜੋ ਵਾਕਈ ਜਿਨ੍ਹਾਂ ਨੇ ਕਸੂਰ ਕੀਤਾ, ਜਿਨ੍ਹਾਂ ਨੇ ਡਾਕਾ ਮਾਰਿਆ ਲੋਕਾਂ ਦੇ ਪੈਸੇ ਦੇ ਉੱਪਰ, ਲੋਕਾਂ ਦੇ ਹੱਕਾਂ ਦੇ ਉੱਪਰ ਡਾਕਾ ਮਾਰਿਆ, ਕਿਉਂਕਿ ਮਿਹਨਤ ਦੀ ਇਹਨਾਂ ਦੀ ਖੂਨ ਪਸੀਨੇ ਦੀ ਕਮਾਈ ਹੈ। ਸਾਡੇ ਜਿਹੜੇ ਨਗਰ ਨਿਗਮ ਕਰਮਚਾਰੀ ਨੇ ਸਵੇਰੇ ਪੰਜ ਵਜੇ ਤੋਂ ਛੇ ਵਜੇ ਉੱਠ ਕੇ ਇੰਨੀ ਠੰਡ ਦੇ ਵਿੱਚ ਕੰਮ ਕਰ ਰਹੇ ਨੇ, ਔਰ ਤੁਸੀਂ ਆਹ ਦੇਖੋ ਅੱਜ ਤੱਕ ਵੀ ਤਨਖਾਹਾਂ ਨਹੀਂ ਪਈਆਂ।
ਹੂੰ ਕਿਉਂ ਪੈਣਗੀਆਂ ਉਹਨਾਂ ਤਨਖਾਹਾਂ?
ਸਭ ਤੋਂ ਵੱਡੀ ਗੱਲ ਉਹ ਮਾਤੜ ਨੇ।
ਉਹ ਮਾਤੜ ਨੇ, ਉਹ ਮਾਤੜ ਨੇ, ਉਹ ਆਵਾਜ਼ ਨਹੀਂ ਚੱਕ ਸਕਦੇ, ਉਹ ਆਵਾਜ਼ ਬੁਲੰਦ ਨਹੀਂ ਕਰ ਸਕਦੇ। ਉਹਨਾਂ ਦਾ ਉਹਨਾਂ ਕੋਲ
ਉਹਨਾਂ ਦੀ ਤਨਖਾਹ, ਉਹਨਾਂ ਦਾ ਫੰਡ ਤਾਂ ਇਹ
ਹਾਂ,
ਉਹਨਾਂ ਕੋਲ ਆਕਾ ਉਹਨਾਂ ਕੋਲ ਆਕਾ ਨਹੀਂ ਹੈਗਾ ਵੱਡਾ ਕਿ ਉਹਨਾਂ ਦਾ ਕੋਈ ਸੰਰਕਸ਼ਣ ਕਰਦਾ ਹੋਵੇ ਕਿ ਹਾਂ ਮੈਂ ਪਿੱਛੇ ਬੈਠਾ ਤੁਹਾਡੇ ਲਈ ਆਵਾਜ਼ ਬੁਲੰਦ ਕਰਾਂਗਾ।
ਇਹ ਠੱਗੀ ਮਾਰ ਰਹੇ ਨੇ, ਘਟਾ ਕੇ ਖਾ ਰਹੇ ਨੇ।
ਉਹਨਾਂ ਪਿੱਛੇ ਬੰਦਾ ਹੀ ਨਹੀਂ ਹੈ।
ਗੱਲ ਤਾਂ ਕਪੂਰ ਸਾਹਿਬ ਗੱਲ ਤਾਂ ਇਸੇ ਗੱਲ ਦੀ ਹੈ ਨਾ, ਸਾਨੂੰ ਦੁੱਖ ਤਾਂ ਇਹ ਚੀਜ਼ ਦਾ ਵੀ ਐਡਾ ਵੱਡਾ ਸ਼ਹਿਰ ਹੋਣ ਦੇ ਬਾਅਦ ਔਰ ਐਡੀ ਲੀਡਰਸ਼ਿਪ ਐਡੀ ਮਜ਼ਬੂਤ ਹੋਣ ਦੇ ਬਾਅਦ ਲੁਧਿਆਣੇ ਸ਼ਹਿਰ ਦੇ ਵਿੱਚ ਕੋਈ ਆਵਾਜ਼ ਹੀ ਨਹੀਂ ਚੱਕਦਾ ਪਿਆ।
ਇਹੀ ਫੰਡਾਂ ਲਈ, ਇਹੀ ਫੰਡ ਜਦ ਆਏ ਸੀਗੇ ਨਾ, ਉਦੋਂ ਇਹ ਗਰੀਬਾਂ ਨੂੰ ਕਹਿੰਦੇ ਸੀ ਲੱਖ ਰੁਪਇਆ ਫੰਡ ਤੇਰਾ ਆਣਾ ਵਾ, ਅੱਸੀ ਹਜ਼ਾਰ ਮਿਲੂਗਾ, ਵੀਹ ਹਜ਼ਾਰ ਕਲਰਕ ਕਹਿੰਦੇ ਸਾਡਾ।
ਵੀਹ ਹਜ਼ਾਰ ਕਿੱਥੇ ਜਾਊ
ਉਹ ਵੀਹ ਹਜ਼ਾਰ ਕਿੱਦਾਂ ਵੰਡਿਆ ਜਾਣਾ ਸੀ? ਤਿੰਨ ਹਜ਼ਾਰ ਲੰਬੜਦਾਰ ਦਾ, ਪੰਜ ਹਜ਼ਾਰ ਸੈਂਟਰੀ ਦਾ, ਚੀਫ ਸੈਂਟਰੀ ਦਾ, ਹੈਲਥ ਅਫਸਰ ਦਾ, ਜੁਆਇੰਟ ਕਮਿਸ਼ਨਰ, ਕਮਿਸ਼ਨਰ, ਉਹ ਐਮ ਐਲ ਏ, ਸਾਰਿਆਂ ਕੋਲ ਹੀ ਜਾਂਦਾ ਜੀ ਮਾਲ।
ਇਹ ਤਾਂ ਪੂਰਾ ਸ਼ੋਸ਼ਣ ਕਰਦੇ ਨੇ।
ਇਹ ਹਜ਼ਾਰਾਂ ਲੋਕ ਨੇ, ਜੇ ਇੱਕ ਹਜ਼ਾਰ ਰੁਪਈਆ ਵੀ ਜਾਵੇ ਨਾ ਕਿਸੇ ਵੱਡੇ ਚਿੱਟੇ ਕੁੜਤੇ ਪਜਾਮੇ ਵਾਲੇ ਦੀ ਜੇਬ 'ਚ, ਤੇ ਤੁਸੀਂ ਇਹ ਦੇਖ ਲਓ ਸਾਢੇ ਸੱਤ ਅੱਠ ਹਜ਼ਾਰ ਮੁਲਾਜ਼ਮ ਆ, ਲੱਖਾਂ ਰੁਪਈਆ ਮਹੀਨੇ ਦਾ ਡਿੱਗ ਜਾਂਦਾ।
ਫਿਰ? ਅਮਨ, ਸੌਰੀ ਅਜੇ ਜੀ, ਫਿਰ ਇਹ ਕਿਉਂ ਨਹੀਂ ਫਿਰ ਸਟ੍ਰਾਈਕ ਤੇ ਚਲੇ ਜਾਂਦੇ? ਸਫਾਈ ਕਰਮਚਾਰੀ ਕਿਉਂ ਨਹੀਂ ਜਾਂਦੇ ਆਪਣੀ ਮੰਗਾਂ ਨੂੰ ਲੈ ਕੇ?
ਭਾਜੀ ਭਾਜੀ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿਹਦੀ ਸਾਢੇ ਸੱਤ ਸਾਢੇ ਅੱਠ ਹਜ਼ਾਰ ਤਨਖਾਹ ਚੌਦਾਂ ਸਾਲ ਰਹੀ, ਅੱਜ ਉਹ ਮੁਸ਼ਕਲਾਂ ਨਾਲ ਪੱਕਾ ਹੋਇਆ।
ਸੋਲਾਂ ਹਜ਼ਾਰ।
ਅੱਜ ਤੁਸੀਂ ਮੈਨੂੰ ਇਹ ਦੱਸੋ, ਸੋਲਾਂ ਹਜ਼ਾਰ ਹੁਣ ਤਨਖਾਹ ਵਾ, ਘਰ ਦਾ ਬਿਜਲੀ ਦਾ ਬਿੱਲ, ਦੁੱਧ, ਗੈਸ ਸਿਲੰਡਰ, ਰਾਸ਼ਨ, ਸਰੋਂ ਦਾ ਤੇਲ, ਬੱਚਿਆਂ ਦੀ ਪੜ੍ਹਾਈ, ਦੁੱਖ ਬਿਮਾਰੀ, ਕਿਸੇ ਰਿਸ਼ਤੇਦਾਰੀ 'ਚ ਆਣਾ ਜਾਣਾ, ਜੇ ਉਹ ਬੰਦਾ ਸਟ੍ਰਾਈਕ ਤੇ ਚਲੇ ਜਾਊਗਾ ਤੇ ਉਹਦੀਆਂ ਮੁਸ਼ਕ ਉਹਨੂੰ ਤਾਂ ਵੈਸੇ ਹੀ ਤਿੰਨ ਤਿੰਨ ਮਹੀਨੇ ਤਨਖਾਹ ਨਹੀਂ ਮਿਲਦੀ, ਪਰ ਇੱਕ ਆਸਰਾ ਹੁੰਦਾ, ਲੋਕੀ ਵਿਆਜ ਤੇ ਪੈਸੇ ਦੇ ਦਿੰਦੇ, ਬੈਂਕ ਲੋਨ ਦੇ ਦਿੰਦੇ ਵੀ ਮੁਲਾਜ਼ਮ ਹੈ। ਜੇ ਉਹ ਸਟ੍ਰਾਈਕ ਤੇ ਚਲੇ ਗਿਆ ਫੇਰ ਤਾਂ ਉਹ ਬਰਬਾਦ ਹੋ ਜਾਊਗਾ।
ਫਿਰ ਆਪਣੀ ਮੰਗਾਂ ਕਿੱਦਾਂ ਪੂਰੀਆਂ ਕਰਾਉਣ ਉਹ?
ਭਾਜੀ ਉਹ ਦੇਖੋ, ਇਹ ਤਾਂ ਸੰਗਠਿਤ ਹੋਣਾ ਪੈਂਦਾ। ਬਾਬਾ ਸਾਹਿਬ ਕਹਿੰਦੇ ਆ ਸਿੱਖਿਤ ਹੋਵੋ, ਸੰਗਠਿਤ ਹੋਵੋ ਤੇ ਸੰਘਰਸ਼ ਕਰੋ।
ਹੂੰ
ਇਹ ਤਿੰਨੇ ਹੀ ਚੀਜ਼ਾਂ ਨਾਲ ਹੈ। ਸੰਘਰਸ਼ ਕਰਕੇ ਹੀ ਇਹ ਮੁਲਾਜ਼ਮ ਪੱਕੇ ਹੋਏ ਸੀ ਤੇ ਹੁਣ ਸੰਘਰਸ਼ ਕਰਨਾ ਪੈਣਾ। ਦੇਖੋ, ਜੇ ਪੈਸਾ ਆ ਗਿਆ ਠੀਕ ਹੈ, ਜਿੰਨਾ ਹੱਕ ਦਾ ਪੈਸਾ ਸੀ ਇਹਨਾਂ ਨੇ ਆਪਣੀ ਚਮੜੀ ਉਤਾਰ ਕੇ ਵੀ ਦੇਣਾ ਪਵੇ, ਇਹਨਾਂ ਨੂੰ ਦੇਣਾ ਪੈਣਾ। ਜੇ ਦੇ ਤਾਂ ਠੀਕ ਹੈ, ਨਹੀਂ ਤਾਂ ਸੰਘਰਸ਼ ਤੇ ਉਹ ਜਾਣਗੇ। ਜੇ ਉਹ ਨਹੀਂ ਜਾਊਗੇ, ਉਹਨਾਂ ਦੀ ਲੜਾਈ ਅਸੀਂ ਲੜਾਂਗੇ।
ਹੂੰ
ਜੇ ਉਹ ਆਪਣੀ ਨੌਕਰੀ ਦਾਅ ਤੇ ਨਹੀਂ ਲਾ ਸਕਦੇ, ਸਾਡਾ ਸਮਾਜ ਆ, ਗਰੀਬ ਲੋਕ ਆ, ਅਸੀਂ ਵੀ ਗਰੀਬ ਜਾਤੀ ਚੋਂ ਪੈਦਾ ਹੋਏ ਆ, ਸਾਨੂੰ ਦਰਦ ਦਾ ਅਸਰ ਹੈਗਾ। ਮੇਰੀ ਮੰਮੀ ਨੇ ਵੀ ਕਿਸੇ ਦੇ ਘਰ 'ਚ ਭਾਂਡੇ ਮਾਂਜੇ ਹੋਏ ਆ, ਮੈਨੂੰ ਪਤਾ ਵੀ ਇੱਕ ਗਰੀਬ ਬੰਦਾ ਕਿੱਦਾਂ ਆਪਣਾ ਘਰ ਚਲਾਉਂਦਾ। ਜੇ ਉਹ ਨਹੀਂ ਲੜਾਈ ਲੜੂਗਾ ਤੇ ਉਹਨਾਂ ਦੀ ਲੜਾਈ ਅਸੀਂ ਲੜਾਂਗੇ, ਪਰ ਲੜਾਈ ਲੜਾਂਗੇ, ਜਿੱਤਾਂਗੇ ਤੇ ਐਂਡ ਜਿਹੜੇ ਦੋਸ਼ੀ ਨੇ ਉਹ ਸਲਾਖਾਂ ਦੇ ਅੰਦਰ ਹੋਣਗੇ ਤੇ ਪੈਸਾ ਵਾਪਸ ਉਹੀ ਗਰੀਬਾਂ ਦੀ ਜੇਬ 'ਚ ਜਾਊਗਾ ਜਿਨ੍ਹਾਂ ਦੀ ਜੇਬ 'ਚੋਂ ਇਹਨਾਂ ਨੇ ਚੋਰੀ ਕੀਤੀ ਹੈ।
ਲੇਕਿਨ ਜਿਹੜੇ ਸੱਤ ਬੰਦੇ ਦੇ ਉੱਤੇ ਪਰਚਾ ਦਰਜ ਹੋਇਆ, ਉਹਨਾਂ ਦੀ ਕੋਈ ਇਨਕੁਆਇਰੀ ਚੱਲੀ ਹੈ ਅਜੇ? ਪਤਾ ਲੱਗਿਆ ਥਾਣੇ ਤੋਂ ਅਜੇ?
ਕੁਛ ਨਹੀਂ ਜੀ,
ਕੋਈ ਇਨਕੁਆਰੀ ਨਹੀਂ ਚੱਲੀ, ਇਹ ਤਾਂ ਇੱਕ ਫਾਰਮੈਲਿਟੀ ਕੀਤੀ ਗਈ ਆ। ਉਹ ਵੀ ਮੈਂ ਧੰਨਵਾਦ ਕਰਦਾ ਵਿਸ਼ਾਲ ਜੀ ਤੁਹਾਡਾ, Ludhiana Live ਦਾ, ਕਿਉਂਕਿ ਚਾਰ ਪੰਜ ਦਿਨ ਪਹਿਲਾਂ ਜਿਹੜੀ ਖਬਰ ਚਲਾਈ ਸੀ, ਇਹ ਉਹਦਾ ਅਸਰ ਆ, ਇਹ ਉਹਦਾ ਅਸਰ ਆ। ਜਿਹੜੀ ਮਾੜੀ ਮੋਟੀ ਜੋ ਜਿਹੜੀ ਇਹ ਕਾਰਵਾਈ ਵੀ ਹੋ ਰਹੀ ਆ, ਉਹਦਾ ਅਸਰ ਆ। ਇਸ ਤੋਂ ਪਹਿਲਾਂ ਵੀ ਸਾਰੇ ਅਫਸਰਾਂ ਨੂੰ ਪਤਾ ਸੀ, ਸਾਰੇ ਅਫਸਰਾਂ ਨੂੰ ਪਤਾ, ਸਰਕਾਰ ਨੂੰ ਵੀ ਪਤਾ, ਕਮਿਸ਼ਨਰ ਸਾਹਿਬ ਨੂੰ ਵੀ ਪਤਾ ਵਾ ਵੀ ਘੋਟਾਲਾ ਹੋਇਆ ਵਾ, ਸਾਰੇ ਐਮਐਲਏ ਨੂੰ ਪਤਾ ਵਾ, ਸਭ ਨੂੰ ਪਤਾ ਵਾ।
ਸਾਰੇ ਐਮਐਲਏ ਨੂੰ ਪਤਾ।
ਪਰ ਜਦ ਅਸੀਂ ਇਸ ਜਿਹੜਾ ਇਹ ਘੋਟਾਲਾ ਹੋਇਆ ਵਾ, ਕਰੋੜੋਂ ਰੁਪਏ ਦਾ ਘੋਟਾਲਾ ਵਾ, ਜਦ ਇਹਦਾ ਖੁਲਾਸਾ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਅਸੀਂ ਕੀਤਾ ਵਾ, ਉਸ ਤੋਂ ਬਾਅਦ ਇਹ ਜਿਹੜੀ ਫਾਰਮੈਲਿਟੀ ਲਈ ਤੁਸੀਂ ਦੇਖਿਆ ਹੀ ਹੋਊਗਾ ਪਰਸੋਂ ਰਾਤ ਵੀ ਕੀ ਇੱਥੇ ਕਲਰਕ ਕੀ ਕਰ ਰਹੇ ਆ। ਇੱਕ ਵੱਡੇ ਅਫਸਰ ਆਦੀ ਕੋਈ ਕਲਰਕ, ਯਾਨੀ ਕਿ ਛੋਟਾ ਅਫਸਰ ਕਲਰਕ ਉਹਦੀ ਇਨਕੁਆਇਰੀ ਕਰੂਗੇ? ਗੱਲ ਲੁਕਾਉਣ ਵਾਸਤੇ, ਜਿਹੜੇ ਕਾਗਜ਼ ਨੇ ਉਹਨਾਂ ਨੂੰ ਦੱਬਣ ਵਾਸਤੇ, ਜਿਹੜੀ ਧਾਂਦਲੀ ਘੋਟਾਲਾ ਹੋਇਆ ਵਾ ਉਹਨੂੰ ਦੱਬਣ ਵਾਸਤੇ ਰਾਤ ਨੂੰ ਸਾਢੇ ਨੌ ਵਜੇ, ਜਦ ਕਿ ਇੱਥੇ ਮੌਕੇ ਤੇ ਜੁਆਇੰਟ ਕਮਿਸ਼ਨਰ ਸਾਹਿਬ ਆਏ ਆ।
ਮੈਂ ਇੱਥੇ ਜੁਆਇੰਟ ਕਮਿਸ਼ਨਰ ਸੇਖੋਂ ਸਾਹਿਬ ਦੀ ਤਾਰੀਫ ਵੀ ਕਰੂੰਗਾ, ਕਿਉਂਕਿ ਸਾਢੇ ਨੌ ਵਜੇ ਉਹਨਾਂ ਨੂੰ ਸੂਚਨਾ ਮਿਲਦੀ ਹੈ ਤੇ ਪਹੁੰਚਦੇ ਨੇ, ਲੇਕਿਨ ਉਹ ਦਬਕਾ ਵੀ ਮਾਰਦੇ ਨੇ ਉਹ ਕ- ਜਿਹੜੇ ਕਲਰਕ ਬੈਠੇ ਹੁੰਦੇ ਨੇ, ਲੇਕਿਨ ਉਹਨਾਂ 'ਚ ਗੈਰਤ ਨਹੀਂ ਸੀਗੀ ਕਿ ਅਸੀਂ ਜਵਾਬ ਦੇ ਦਈਏ, ਜਿਹੜੀ ਸ਼ੀਟ ਮੰਗਦੇ ਨੇ ਉਹ ਵੀ ਦੇ ਦਈਏ ਅਸੀਂ ਉਹਨਾਂ ਨੂੰ।
ਉਹ ਗੈਰਤ ਕਿਉਂ ਨਹੀਂ ਸੀਗੀ ਉਹਨਾਂ ਨੂੰ? ਉੱਪਰੋਂ ਦਾ ਸੀ, ਉਹਨਾਂ ਦੇ ਮੂੰਹ ਚੋਂ ਕੀ ਨਿਕਲਿਆ ਪੈਸਾ ਸ਼ਬਦ ਔਨ ਕੈਮਰਾ ਉਹਨਾਂ ਨੇ ਕਿਹਾ ਸਾਨੂੰ ਕਮਿਸ਼ਨਰ ਸਾਹਿਬ ਦੇ ਆਰਡਰ ਆ, ਅਸੀਂ ਇਨਕੁਆਰੀ ਕਰ ਰਹੇ ਹਾਂ।
ਕਮਿਸ਼ਨਰ ਸਾਹਿਬ ਦੇ ਆਰਡਰ,
ਕਿਹੜੇ ਉਹ ਕਮਿਸ਼ਨਰ ਸੀਗੇ ਜਿਨ੍ਹਾਂ ਨੇ ਰਾਤ ਨੂੰ ਸਾਢੇ ਨੌ ਵਜੇ ਇਨਕੁਆਰੀ ਕਰਨ ਦਾ, ਨਾਲੇ ਇਨਕੁਆਰੀ ਦੋ ਬੰਦਿਆਂ 'ਚ ਹੋ ਰਹੀ ਸੀ, ਦੋ ਕਲਰਕ ਬੈਠੇ ਆ ਤੇ ਦੋ ਪੀਐਨ ਬੈਠੇ ਆ ਤੇ ਇਨਕੁਆਰੀ ਕਰ ਰਹੇ ਆ, ਕਾਹਦੀ ਇਨਕੁਆਰੀ?
ਯਾਨੀ ਕਿ ਭਾਜੀ ਕਮਿਸ਼ਨਰ, ਯਾਨੀ ਕਿ ਯਾਨੀ ਕਿ ਵਿਸ਼ਾਲ ਜੀ, ਕਮਿਸ਼ਨਰ ਸਾਹਿਬ ਵੀ ਨਾਲ ਮਿਲੇ ਹੋਏ ਆ ਕਾਰਪੋਰੇਸ਼ਨ ਦੇ ਕਮਿਸ਼ਨਰ ਸਾਹਿਬ।
ਕਿਹੜੇ ਕਮਿਸ਼ਨਰ? ਚਾਰ ਹੋ ਗਏ ਨਾ, ਹੁਣ ਕਿਹੜੇ ਕਮਿਸ਼ਨਰ ਹੈ?
ਹੂੰ
ਉਹਨਾਂ ਨੇ ਆਹ ਤਾਂ ਕਿਹਾ ਨਹੀਂ ਕਿ ਮੇਨ ਕਮਿਸ਼ਨਰ ਸਾਹਿਬ, ਆਹ ਤਾਂ ਗੱਲ ਕੀਤੀ ਨਹੀਂ। ਹੁਣ ਕਿਹੜੇ ਕਮਿਸ਼ਨਰ ਸਾਹਿਬ?
ਹੂੰ
ਉਹ ਤਾਂ ਹੁਣ ਕਮਿਸ਼ਨਰ ਸਾਹਿਬ ਹੀ ਪੁੱਛ ਸਕਦੇ ਉਹਨਾਂ ਨੂੰ ਤਾਂ।
ਹਾਂ, ਇਹ ਤਾਂ ਕਮਿਸ਼ਨਰ ਸਾਹਿਬ ਹੀ ਪੁੱਛਣਗੇ ਜੀ। ਦੇਖੋ
ਹੁਣ ਇਹ ਤਾਂ ਉਹੀ ਦੱਸੋਗੇ ਨਾ ਜੀ ਕਿਹੜੇ ਕਮਿਸ਼ਨਰ ਸਾਹਿਬ ਸੀਗੇ।
ਹਾਂ
ਇਹ ਤਾਂ ਇੱਕ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਉਹਨਾਂ ਨੇ ਜਿਹੜੀ ਆ ਧਾਂਦਲੇਬਾਜ਼ੀ ਹੋਈ ਹੈ, ਜਿਹੜਾ ਇਹ ਸਕੈਮ ਹੋਇਆ ਐਡਾ ਵੱਡਾ, ਉਹ ਜਦੋਂ ਆਪਾਂ ਤੁਹਾਡੇ ਚੈਨਲ ਰਾਹੀਂ ਜਦੋਂ ਆਪਾਂ ਖੁਲਾਸਾ ਕੀਤਾ ਵਾ, ਸੋਲਾਂ ਤੋਂ ਸਤਾਰਾਂ ਕਰੋੜ ਰੁਪਏ ਦਾ ਅਸੀਂ ਤੁਹਾਡੇ ਸਾਹਮਣੇ ਵਿਦ ਐਵੀਡੈਂਸ ਰੱਖੇ ਸੀ ਤੁਹਾਡੇ ਸਾਹਮਣੇ।
ਐਵੀਡੈਂਸ ਲੈ ਕੇ ਬੈਠੇ।
ਉਹ ਜਦੋਂ ਤੁਹਾਡੀ ਖਬਰ ਚੱਲੀ ਹੈ ਤਾਂ ਉਸ ਤੋਂ ਬਾਅਦ ਇਹ ਸਾਰੀ ਕਾਰਵਾਈ ਉਹਨਾਂ ਨੇ ਸ਼ੁਰੂ ਕਰਾਈ ਹੈ ਵੀ ਤਾਂ ਕਿ ਜਿਹੜਾ ਡੇਢ ਦੋ ਕਰੋੜ ਦੇ ਵਿੱਚ ਇਸ ਸਾਰੇ ਮਾਮਲੇ ਨੂੰ ਆਪਾਂ ਲਪੇਟ ਕੇ ਬੰਦ ਕਰ ਦਈਏ। ਪਰ
ਉਹਨਾਂ ਨੂੰ ਇਹ ਹੈ ਜੀ ਗਵਰਨਰ ਸਾਹਿਬ ਦਾ ਟਾਈਮ ਤੁਹਾਨੂੰ ਘੱਟੋ ਘੱਟ ਚਾਰ ਪੰਜ ਦਿਨ ਲੱਗਦੇ ਆ ਵੀ ਇਹ ਜਦ ਤੱਕ ਉੱਥੇ ਪਹੁੰਚਣ, ਇੱਥੇ ਸਾਰਾ ਪੇਪਰ ਵਰਕ ਕਲੀਨ ਹੋਵੇ, ਸਾਰਿਆਂ ਦੀ ਸਕਿਨ ਬਚ ਜਾਵੇ, ਜਿਨ੍ਹਾਂ ਨੂੰ ਸਸਪੈਂਡ ਕੀਤਾ ਮਹੀਨੇ ਦੋ ਮਹੀਨੇ ਬਾਅਦ ਉਹਨਾਂ ਨੂੰ ਬਹਾਲ ਕਰ ਦੇਣਾ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ।
ਬਿਲਕੁਲ
ਮੈਂ ਤਾਂ ਕਮਿਸ਼ਨਰ ਸਾਹਿਬ ਨੂੰ ਇਹ ਬੇਨਤੀ ਕਰਦਾ, ਕਮਿਸ਼ਨਰ ਸਾਹਿਬ ਜਿਹੜੇ ਮੇਨ ਦੋਸ਼ੀ ਨੇ, ਜਿਹੜੇ ਮੁੱਖ ਅਫਸਰ ਨੇ, ਜਿਹੜੇ ਵਿੱਚ ਇਨਵੋਲਵ ਆ, ਹੈਲਥ ਅਫਸਰ ਜਾਂ ਕਲਰਕ ਜੋ ਵੀ ਆ, ਇਹ ਸੈਂਟਰ ਇੰਸਪੈਕਟਰ ਜਿਹੜੇ ਚ ਇਨਵੋਲਵ ਆ, ਉਹਨਾਂ ਤੇ ਕਾਰਵਾਈ ਕਰੋ।
ਸੈਂਟਰੀ ਜਿਹੜੇ ਵੀ ਆ,
ਜੇ ਤੁਹਾਨੂੰ ਨਾਮ ਨਹੀਂ ਪਤਾ ਵਾ, ਸਾਡੇ ਤੋਂ ਪੁੱਛ ਲਓ, ਅਸੀਂ ਦੱਸ ਦਾਂਗੇ।
ਸਾਡੇ ਕੋਲ ਨੰਬਰ ਸਾਰੇ।
ਕਿਸੇ ਕਿਸੇ ਗਰੀਬ ਬੰਦਿਆਂ ਨਾਲ ਗਰੀਬ ਬੰਦਿਆਂ ਨਾਲ ਧੱਕਾ ਨਾ ਕਰੋ, ਜਿਨ੍ਹਾਂ ਨੂੰ ਉਹਨਾਂ ਨੇ ਇੱਕ ਮੋਹਰਾ ਬਣਾਇਆ ਵਾ, ਜਿਨ੍ਹਾਂ ਦੇ ਉਹਨਾਂ ਨੂੰ ਜਰੀਆ ਬਣਾਇਆ ਵਾ। ਪਰ ਜਿਹੜੇ ਇਹਦੇ ਵਿੱਚ ਅਸਲੀਅਤ ਦੇ ਵਿੱਚ ਇਨਵੋਲਵ ਨੇ, ਜਿਨ੍ਹਾਂ ਨੇ ਇੰਨਾ ਤਕੜਾ ਘੋਟਾਲਾ ਘਪਲਾ ਕੀਤਾ ਵਾ, ਕਿਉਂਕਿ ਗਰੀਬ ਆਮ ਬੰਦਾ ਤਾਂ ਕਰ ਨਹੀਂ ਸਕਦਾ। ਇਹਦੇ ਵਿੱਚ ਜਿਹੜੇ ਜਿਹੜੇ ਅਫਸਰ ਇਨਵੋਲਵ ਨੇ, ਜਿਹੜੇ ਵਾਕਈ ਜਿਨ੍ਹਾਂ ਨੇ ਘੋਟਾਲਾ ਕੀਤਾ, ਅਸੀਂ ਫੇਰ ਬੇਨਤੀ ਕਰਦੇ ਹਾਂ ਕਮਿਸ਼ਨਰ ਸਾਹਿਬ ਨੂੰ, ਉਹਨਾਂ ਤੇ ਕਾਰਵਾਈ ਕਰੋ। ਜੇ ਉਹਨਾਂ ਦਾ ਨਾਮ ਨਹੀਂ ਪਤਾ, ਅਸੀਂ ਦੱਸ ਦਾਂਗੇ।
ਬਿਲਕੁਲ।
ਤੁਸੀਂ ਦੇਖੋ ਇੱਕ ਬੰਦਾ ਪ੍ਰਾਈਵੇਟ ਜਿਹਦੇ ਖਾਤੇ 'ਚ ਪਿਛਲੇ ਪੰਦਰਾਂ ਸਾਲ 'ਚ ਲੱਖ ਰੁਪਈਆ ਨਹੀਂ ਆਇਆ, ਉਹਦੇ ਤੀਹ ਤੀਹ ਚਾਲੀ ਚਾਲੀ ਲੱਖ ਦੀ ਐਂਟਰੀ ਆ ਗਈ, ਉਹ ਬੰਦਾ ਖਾ ਗਿਆ ਜਾਂ ਜਿਹੜੇ ਲੰਬੜਦਾਰ ਨੇ ਉਹਨੂੰ ਹਾਇਰ ਕੀਤਾ ਉਹ ਇੰਨੇ ਪੈਸੇ ਖਾ ਸਕਦਾ?
ਹੂੰ
ਇੰਨੇ ਪੈਸੇ ਪਚਾਣੇ ਵੀ ਬੜੀ ਵੱਡੀ ਗੱਲ ਹੁੰਦੀ ਆ।
ਬਿਲਕੁਲ।
ਤੇ ਇਹਦਾ ਮਤਲਬ ਹੱਥ ਤਾਂ ਦੇਖੋ ਪਿੱਛੇ ਬਹੁਤ ਬੰਦਿਆਂ ਦਾ ਵਾ, ਪਰ ਮੋਹਰਾ ਉਹਨਾਂ ਨੂੰ ਬਣਾਇਆ ਜਾ ਰਿਹਾ। ਉਹ ਕਾਹਦੇ ਵਾਸਤੇ? ਉਹ ਕਹਿੰਦੇ ਵੀ ਅਸੀਂ ਮੁੱਦਾ ਚੱਕਿਆ, ਅਸੀਂ ਨਾ ਤਾਂ ਅਸੀਂ ਉਹਨਾਂ ਨੂੰ ਬਖਸ਼ਣਾ, ਜੇ ਚੋਰੀ ਉਹਨਾਂ ਨੇ ਕੀਤੀ ਉਹ ਵੀ ਚੋਰ ਨੇ, ਨਾ ਅਸੀਂ ਮੈਨੂਪਲੇਟ ਹੋਣ ਵਾਲੇ ਆ, ਨਾ ਅਸੀਂ ਇਸ ਮੁੱਦੇ ਤੇ ਕੋਈ ਮੀਟਿੰਗ ਹੋਣ ਦੇਣੀ, ਕੋਈ ਟੇਬਲ ਟਾਕ ਵੀ ਨਹੀਂ ਹੋਣੀ। ਦੋਸ਼ੀਆਂ ਨੂੰ ਸਜ਼ਾ ਦੇਣ, ਸਰਕਾਰ ਦਾ ਪੈਸਾ ਸਰਕਾਰ ਆਪਣੇ ਕੋਲ ਕਾਰਪੋਰੇਸ਼ਨ ਦੇ ਕੋਲ ਆਵੇ, ਲੋਕਾਂ ਦੀ ਤਨਖਾਹਾਂ ਰਿਲੀਜ਼ ਕਰਨ, ਜਿਨ੍ਹਾਂ ਦੇ ਫੰਡ ਆ ਉਹਨਾਂ ਨੂੰ ਫੰਡ ਦੇਣ, ਜਿਨ੍ਹਾਂ ਦਾ ਏਰੀਆ ਆ ਉਹਨਾਂ ਨੂੰ ਏਰੀਆ ਦੇਣ, ਤੇ ਜਿੰਨੇ ਵੀ ਦੋਸ਼ੀ ਸੀਗੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕਰਨ। ਅਸੀਂ ਤਾਂ ਚੁੱਪ ਬਹਿਣਾ, ਨਹੀਂ ਤਾਂ ਇਹ ਸਾਡੀ ਲੜਾਈ ਐਂਡ ਤੱਕ ਜਾਊਗੀ।
ਤੇ ਸਰ, ਜਿਹੜਾ ਤੁਸੀਂ ਇੱਕ ਅ, ਰਾਤੀ ਸਾਢੇ ਨੌ ਵਜੇ ਇੱਕ ਅ, ਮਿੱਡਾ ਚੌਂਕ ਰੇਡ ਕੀਤੀ ਸੀਗੀ, ਮਤਲਬ ਆਏ ਸੀਗੇ, ਅ, ਕੀ ਮਾਮਲਾ ਕੀ ਸੀਗਾ ਸਰ, ਦੱਸ ਦੋਗੇ ਥੋੜਾ?
ਰਾਜੇ, ਮੈਨੂੰ ਨਾ ਕਿਸੇ ਦਾ ਫੋਨ ਆਇਆ ਸੀ ਵੀ ਉੱਥੇ ਬੈਠ ਕੇ ਦਾਰੂ ਪੀ ਰਹੇ ਆ ਮੁਲਾਜ਼ਮ, ਤੇ ਉਹ ਅਸੀਂ ਗਿਆ ਸੀ ਮੈਂ ਉਸ ਕਰਕੇ।
ਜੀ ਸਰ।
ਤੇ ਜਦੋਂ ਉੱਥੇ ਗਏ ਤੇ ਦੇਖਿਆ ਉਹ ਦਾਰੂ ਦੂਰੂ ਤਾਂ ਨਹੀਂ ਪੀ ਰਹੇ ਸੀਗੇ, ਕੰਮ ਕਰ ਰਹੇ ਸੀਗੇ।
ਜੀ ਸਰ। ਜੀ।
ਫਿਰ ਮੈਂ ਪੁੱਛਿਆ ਸੀ ਵੀ ਭਾਈ ਵੀ ਤੁਸੀਂ ਇੰਨੀ ਲੇਟ ਕਿਉਂ ਕੰਮ ਕਰਦੇ ਹੋ?
ਜੀ।
ਉਹ ਕਹਿੰਦੇ ਵੀ ਸਾਨੂੰ ਸਾਹਿਬ ਨੇ ਆਰਡਰ ਕੀਤੇ ਆ। ਮੈਂ ਸਾਹਿਬ ਨੂੰ ਫੋਨ ਕੀਤਾ, ਉਹ ਕਹਿੰਦੇ ਹਾਂ ਮੈਂ ਆਰਡਰ ਕੀਤੇ ਆ।
ਜੀ। ਜੀ।
ਫਿਰ that's it, ਜਦੋਂ ਔਨ ਜੌਬ ਸੀਗੇ ਫਿਰ ਤਾਂ ਕੋਈ ਗੱਲ ਰਹਿ ਨਹੀਂ ਜਾਂਦੀ ਰਾਜੇ।
ਠੀਕ ਹੈ ਸਰ, ਠੀਕ ਸਰ। ਨਹੀਂ, ਮੈਂ ਇਸ ਕਰਕੇ ਫੋਨ ਕੀਤਾ ਸੀਗਾ, ਜਿਹੜੀ ਆ ਅ, ਸੱਠ ਅ, ਪੌਣੇ ਚਾਰ ਕਰੋੜ ਦੀ ਜਿਹੜੀ ਆ ਚਲਦੀ ਪਈ ਹੈ ਘਪਲੇਬਾਜ਼ੀ, ਉਹਦੇ ਕਰਕੇ ਤਾਂ ਨਹੀਂ ਰੇਡ ਹੋਈ ਸੀ ਤੁਹਾਡੇ ਵੱਲੋਂ?
ਹਾਂ ਹਾਂ ਨਹੀਂ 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 ਨਹੀਂ, ਮੈਂ ਤਾਂ ਰੇਡ ਦਾਰੂ ਕਰਕੇ ਕੀਤੀ ਸੀ ਰਾਜੇ।
ਠੀਕ ਹੈ ਸਰ, ਬਹੁਤ ਬਹੁਤ ਸ਼ੁਕਰੀਆ ਸੇਖੋਂ ਸਾਹਿਬ।
ਮੈਨੂੰ ਤਾਂ ਖਬਰ ਇਹ ਸੀਗੀ ਵੀ ਉੱਥੇ ਡਰਿੰਕ ਚੱਲ ਰਹੀ ਹੈ।
ਠੀਕ ਹੈ ਸੇਖੋਂ ਸਾਹਿਬ, ਠੀਕ ਹੈ ਸੇਖੋਂ ਸਾਹਿਬ, ਓਕੇ।
ਓਕੇ ਓਕੇ।
ਲੇਕਿਨ ਸਾਡੇ ਨਾਲ ਜੀਵਨ ਸਿੰਘ ਸੇਖੋਂ ਸੀਗੇ, ਜਿਨ੍ਹਾਂ ਨੂੰ ਇੱਕ ਸੂਚਨਾ ਮਿਲਦੀ ਹੈ ਕਿ ਇੱਥੇ ਦਾਰੂ ਚੱਲ ਰਹੀ ਹੈ, ਲੇਕਿਨ ਜਦੋਂ ਉਹ ਕਮ- ਅ, ਕਹਿੰਦੇ ਨੇ ਕਿ ਸਾਨੂੰ ਸਾਹਿਬ ਦੇ ਆਰਡਰ ਨੇ, ਜਦੋਂ ਸਾਹਿਬ ਤੋਂ ਵੈਰੀਫਾਈ ਸੇਖੋਂ ਸਾਹਿਬ ਵੱਲੋਂ ਕੀਤਾ ਜਾਂਦਾ ਵਾ ਤੇ ਉਸ ਤੋਂ ਬਾਅਦ ਉਹ ਔਨ ਡਿਊਟੀ ਪਾਏ ਜਾਂਦੇ ਨੇ, ਉਸ ਤੋਂ ਬਾਅਦ ਸੇਖੋਂ ਸਾਹਿਬ ਚਲੇ ਜਾਂਦੇ ਨੇ।
ਤੇ ਕਿੰਨੇ ਮੁਲਾਜ਼ਮਾਂ ਤੇ ਗਾਰਡ ਡਿੱਗੀ ਸਰ, ਦੱਸ ਦੋਗੇ ਥੋੜਾ ਜਿਹਾ?
ਯਾਰ, ਇਹਦੇ ਵਿੱਚ ਨਾ ਵੈਸੇ ਮੈਂ ਹੁਣ ਪ੍ਰੈਸ ਨੋਟ ਵੀ ਕਢਵਾਉਣ ਲੱਗਾ ਆਪਣੇ ਪੀਆਰਓ ਨੂੰ ਕਹਿ ਕੇ।
ਜੀ।
ਮੈਂ ਤਾਂ ਦੱਸ ਹੀ ਦਿੰਦਾ, ਇਹਦੇ ਚ ਇਹਦੇ ਚ ਸੱਤ ਸਾਡੇ ਸੱਤ ਮੁਲਾਜ਼ਮ ਹੈਗੇ ਆ, ਜਿਨ੍ਹਾਂ ਚੋਂ ਦੋ ਸੈਨੇਟਰੀ ਇੰਸਪੈਕਟਰ ਹੈਗੇ ਆ ਤੇ ਅਹ, ਚਾਰ ਹੈਲਪਰ ਆ ਤੇ ਦੋ ਕਲਰਕ, ਦੋ ਅਹ, ਤਿੰਨ ਹੈਲਪਰ ਤੇ ਦੋ ਕਲਰਕ।
ਜੀ ਸਰ। ਜੀ ਸਰ, ਇਹਨਾਂ ਨੇ ਇਹਨਾਂ ਦੇ ਅਕਾਊਂਟ ਕਿੰਨੇ ਦੀ ਪੇਮੈਂਟ ਆਈ ਸੀਗੀ ਸਰ?
ਇਹਨਾਂ ਦੇ ਆਪਣੇ ਅਕਾਊਂਟ 'ਚ ਹੈਗੀ। ਇਹਨਾਂ ਨੇ ਚਾਲੀ ਬੋਗਸ ਬੈਨੀਫੀਸ਼ੀਅਰੀ, ਬੋਗਸ ਕਰਮਚਾਰੀ ਜਿਹੜੇ ਉਹ ਖੜੇ ਕੀਤੇ ਸੀ ਚੁਤਾਲੀ, ਠੀਕ ਹੈ।
ਜੀ।
ਅਜੇ ਪ੍ਰੀਲਿਮਿਨਰੀ ਇਨਕੁਆਇਰੀ ਹੈ, ਇਹਦੇ ਵਿੱਚ ਇਸ ਤੋਂ ਵਧਣੇ ਨਹੀਂ ਅਜੇ।
ਜੀ।
ਅਸੀਂ ਜਿਹੜਾ ਅਸੀਂ ਜਿਹੜਾ ਇਹ ਸਿਰਫ ਇੱਕ ਚਾਰ ਬਾਈ ਤੋਂ ਲੈ ਕੇ ਇਕੱਤੀ ਤਿੰਨ ਤੇਈ ਤੱਕ ਦੀਆਂ ਪੇਮੈਂਟਾਂ ਚੈੱਕ ਕੀਤੀਆਂ ਵਾ। ਅਸੀਂ ਇਹਨੂੰ ਇੱਕ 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 ਇੱਕੀ ਤੋਂ ਸ਼ੁਰੂ ਕਰਨ ਲੱਗੇ ਹਾਂ, ਠੀਕ ਹੈ।
ਜੀ ਸਰ। ਜੀ।
ਸੋ ਇਹਦਾ ਆਡਿਟ ਕਰਵਾਵਾਂਗੇ, ਇਹਦੇ ਵਿੱਚ ਹੋਰ ਵੀ ਨਿਕਲਣਗੀਆਂ। ਅੱਜ ਦੀ ਜਿਹੜੇ ਚੁਤਾਲੀ ਬੰਦੇ, ਇਹਨਾਂ ਨੂੰ ਦੋ ਕਰੋੜ ਅਠਾਰਾਂ ਲੱਖ ਰੁਪਏ ਪੇਮੈਂਟ ਹੋਈ ਹੈ।
ਦੋ ਕਰੋੜ ਅਠਾਰਾਂ ਲੱਖ ਰੁਪਏ ਦੀ?
ਹਾਂ, ਚੁਤਾਲੀ ਬੰਦਿਆਂ ਨੂੰ।
ਤੇ ਕੋਈ ਟੋਟਲ ਪੇਮੈਂਟ ਹੈ ਕਿੰਨੀ ਹੈ ਸਰ?
ਅਹ ਮੈਂ ਉਹ ਗੱਲ ਕਰ ਰਿਹਾ ਵੀ ਇਹ ਸਿਰਫ ਤੇ ਸਿਰਫ ਜਿਹੜੀਆਂ ਕੈਗ ਨੇ ਸਾਨੂੰ ਫਾਈਲਾਂ ਕਹੀਆਂ ਸੀ, ਸਾਨੂੰ ਛਿਆਲੀ ਫਾਈਲਾਂ ਚੈੱਕ ਕਰਾਓ।
ਜੀ ਸਰ।
ਅਸੀਂ ਅਸੀਂ ਉਹ ਛਿਆਲੀ ਫਾਈਲਾਂ ਜਿਹੜੀਆਂ ਸੀ ਉਹਨਾਂ ਦੀ ਡਿਟੇਲ ਜਦੋਂ ਕੱਢੀ, ਉਹਦੇ 'ਚ ਸਾਨੂੰ ਪਤਾ ਲੱਗਿਆ ਵੀ ਇਹਦੇ ਵਿੱਚੋਂ ਛਿਆਲੀ ਜਿਹੜੇ ਹੈਗੇ ਆ, ਛਿਆਲੀ ਚੋਂ ਇਕਤਾਲੀ ਜਿਹੜੇ ਆ ਉਹ ਬੋਗਸ ਕਰਮਚਾਰੀ ਹੈਗੇ ਆ ਤੇ ਪੰਜ ਕਰਮਚਾਰੀ ਜਿਹੜੇ ਆ ਸਾਡੇ ਜੈਨੂਅਨ ਕਰਮਚਾਰੀ ਹੈਗੇ ਆ, ਠੀਕ ਹੈ।
ਜੀ। ਅੱਛਾ ਜੀ। ਜੀ ਸਰ। ਤੇ
ਉਹ ਜਿਹੜੇ ਪੰਜ ਉਹ ਜਿਹੜੇ ਪੰਜ ਜਿਹੜੇ ਜੈਨੂਅਨ ਕਰਮਚਾਰੀ ਸੀ, ਉਹਨਾਂ ਨੂੰ ਪਤਾ ਵੀ ਸਾਡੇ ਖਾਤਿਆਂ 'ਚ ਪੈਸੇ ਆਏ ਆ, ਕਿਉਂਕਿ ਉਹਨਾਂ ਦੇ ਖਾਤੇ ਨਹੀਂ, ਖਾਤੇ ਕਿਸੇ ਹੋਰ ਦੇ ਆ।
ਜੀ। ਅੱਛਾ ਜੀ।
ਬਿੱਲ ਉਹਨਾਂ ਦੇ ਨਾਂ ਤੇ ਬਣੇ ਆ ਤੇ ਖਾਤੇ ਕਿਸੇ ਹੋਰ 'ਚ ਗਏ ਆ।
ਜੀ ਸਰ।
ਸੋ ਜਾਲੀ ਖਾਤੇ ਜਿਹੜੇ ਮਤਲਬ ਜਿਹੜੇ ਨੌਨ ਸਾਡੇ EMPLOYEE ਬੈਨੀਫੀਸ਼ਰੀਜ਼ ਹੈਗੇ ਸੀ, ਉਹਨਾਂ ਦੇ ਖਾਤੇ ਖੋਲ ਕੇ ਉਹਨਾਂ ਦੇ ਵਿੱਚ ਪੇਮੈਂਟ ਗਈ ਆ ਔਰ ਪੇਮੈਂਟ ਜਦੋਂ ਜਾਂਦੀ ਉਸ ਤੋਂ ਅਗਲੇ ਦਿਨ ਨਾਲ ਹੀ ਪੇਮੈਂਟ ਕੈਸ਼ ਵਿਡਰਾਅ ਹੋਈ ਆ।
ਬਿਲਕੁਲ, ਡੈਬਿਟ ਵੀ ਹੋ ਜਾਂਦੀ ਸਰ, ਨਾਲੇ ਕ੍ਰੈਡਿਟ ਹੋ ਜਾਂਦੀ ਨਾਲੇ।
ਹਾਂ ਹਾਂਜੀ।
ਹਾਂਜੀ।
ਸੋ ਇਹਦੇ ਵਿੱਚ ਹੁਣ ਇਹ ਆ ਕਿ ਅਸੀਂ ਹੁਣ ਜਦੋਂ ਅਗਲੇ ਪੀਰੀਅਡ ਅਗਲੇ ਪਿਛਲੇ ਪੀਰੀਅਡ ਤੋਂ ਵੀ ਦੇਖਾਂਗੇ ਫਿਰ ਤੇ ਉਹਦੇ ਵਿੱਚ ਸਾਨੂੰ ਲੱਗਦਾ ਵਾ ਕਿ ਹੋਰ ਵੀ ਇਹੋ ਜਿਹੇ ਬੰਦੇ ਲੱਭਣਗੇ ਸਾਨੂੰ ਜਿਹੜੇ ਸਾਡੇ EMPLOYEE ਨਹੀਂ ਹੋਣਗੇ।
ਜੀ। ਜੀ।
ਸੋ ਅੱਗੇ ਇਹ ਇਹ ਸਿਰਫ ਪ੍ਰੀਲਿਮਿਨਰੀ ਪ੍ਰੀਲਿਮਿਨਰੀ ਹੀ, ਉਸ ਤੋਂ ਗਾਂਹ ਅੱਗੇ ਚੱਲਾਂਗੇ ਹੁਣ ਤੇ ਵੱਧ ਸਕਦਾ ਹੈ, ਸਾਨੂੰ ਖਦਸ਼ਾ ਹੈ ਕਿ ਹੋਰ ਵਧੇਗਾ।
ਲੇਕਿਨ ਸਰ, ਇੰਨਾ ਵੱਡਾ ਸਕੈਮ ਕਰਕੇ ਇਹਨਾਂ ਨੂੰ ਇੰਨਾ ਭੋਰਾ ਵੀ ਉਹ ਇਤਰਾਜ਼ ਨਹੀਂ ਹੋਇਆ ਕਿ ਇਹਨਾਂ ਦਾ ਸਕੈਮ ਹੈ, ਕੱਲ੍ਹ ਨੂੰ ਅਸੀਂ ਫਸ ਜਾਂਗੇ, ਤੇ ਜਿਹੜੇ ਪੈਸੇ ਆ ਕਢਾਏ ਜਾ ਰਹੇ ਨੇ, ਕਿੰਨਾਂ ਦੇ ਖਾਤੇ ਜਾ ਰਹੇ ਨੇ, ਉਹ ਵੀ ਹਜੇ ਟਰੇਸ ਹੋਊਗਾ ਸਰ?
ਉਹ ਚੁਤਾਲੀ ਬੰਦਿਆਂ ਦੇ ਪਰਚਾ ਕਰਾਤਾ ਨਾ ਨਾਲ, ਚੁਤਾਲੀਆਂ ਤੋਂ ਵਧਣਗੇ ਜੀ, ਕਿਉਂਕਿ
ਇਹ ਇਹ ਕਾਰਪੋਰੇਸ਼ਨ 'ਚ ਬੋਗਸ ਜਿਹੜੇ ਬੰਦੇ ਚੁਤਾਲੀ ਬੰਦੇ ਸੀ, ਕਾਰਪੋਰੇਸ਼ਨ 'ਚ ਹੀ ਕੰਮ ਕਰਦੇ ਸੀਗੇ ਸਰ ਕਿ ਬਾਹਰ ਹੀ ਸੀ?
ਨਹੀਂ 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 ਕੋਈ ਹਲਵਾਈ ਆ ਜੀ, ਕੋਈ ਆਂਗਣਵਾੜੀ ਵਰਕਰ ਆ ਜੀ, ਕੋਈ ਹੋਰ ਆ।
ਮਤਲਬ ਵੱਡੀ ਸਾਰੀ ਤੇ ਗੇਮ ਖੇਡੀ ਗਈ ਸੀ ਪੈਸੇ ਦਾ ਗਬਨ ਕਰਨ ਵਾਸਤੇ।
ਬਿਲਕੁਲ ਜੀ। ਇਹਦੇ ਵਿੱਚ ਮੈਂ ਤੁਹਾਨੂੰ ਦੱਸਣ ਲੱਗਾ, ਇਹਦੇ ਤੁਸੀਂ ਐਡ ਕਰ ਲਿਓ ਹਲਕਾ ਜਿਹਾ।
ਜੀ।
ਇਹਦੇ ਵਿੱਚ ਸੀਨੀਅਰ ਅਫਸਰਾਂ ਦੀ ਮਿਲੀ ਭੁਗਤ ਤੋਂ ਵੀ ਕੋਈ ਇਨਕਾਰ ਨਹੀਂ ਕੀਤਾ ਜਾ ਸਕਦਾ।
ਜੀ।
ਜਿਹੜਾ ਆਫੀਸਰ ਜਿਹਨੇ ਜਿਹਦੀ ਰਿਸਪੌਂਸਿਬਿਲਟੀ ਦੇ ਸਾਈਨਾਂ ਨਾਲ ਪੇਮੈਂਟ ਨਿਕਲਣੀ ਆ, ਤਿੰਨ ਬੰਦੇ ਆ, ਠੀਕ ਹੈ, ਤਿੰਨ ਤਿੰਨ ਬੰਦੇ ਆ ਜਿਨ੍ਹਾਂ ਦੇ ਤਿੰਨ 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 ਬ੍ਰਾਂਚਾਂ ਜਿਨ੍ਹਾਂ ਤੋਂ ਨਿਕਲਦੀਆਂ।
ਜੀ। ਜੀ।
ਇੱਕ ਤੇ ਜਿਹੜਾ ਇਹਨਾਂ ਇਹਨਾਂ ਹੈਲਥ ਇਹਨਾਂ ਦਾ ਹੈਲਥ ਅਫਸਰ ਜਿਹੜਾ
ਜੀ ਸਰ।
ਉਸ ਵੇਲੇ ਦਾ ਹੈਲਥ ਅਫਸਰ ਜਿਹੜਾ ਉਹ ਵੀ ਰਿਸਪੌਂਸੀਬਲ ਆ ਕਲਰਕਾਂ ਦੇ ਨਾਲ ਨਾਲ,
ਜੀ ਸਰ। ਜੀ ਸਰ।
ਕਿਉਂਕਿ ਉਹਨੇ ਵੇਖਣੀ ਸੀ ਸਰਵਿਸ ਬੁੱਕ ਨਾਲ।
ਜੀ ਬਿਲਕੁਲ ਬਿਲਕੁਲ ਸਰ।
ਜਿਹੜਾ ਬੋਗਸ EMPLOYEE ਉਹਦੀ ਸਰਵਿਸ ਬੁੱਕ ਥੋੜਾ ਬਣਨੀ ਕੋਈ।
ਬਿਲਕੁਲ ਸਰ।
ਸੋ ਔਰ ਸਰਵਿਸ ਬੁੱਕ ਦੇ ਵਿੱਚ ਪੇਸਟ ਵੀ ਕਰਨਾ ਹੁੰਦਾ ਸੀ ਵੀ ਆ ਇੰਨੇ ਪੈਸੇ ਬਣੇ ਇਹਦੇ, ਜਿਹਨੀ ਜਿਹੜੀ ਕੈਲਕੂਲੇਸ਼ਨ ਸ਼ੀਟ ਆ ਉਹਦੇ ਵਿੱਚ ਸਰਵਿਸ ਬੁੱਕ ਪੇਸਟ ਕਰੀ ਦੀ ਆ, ਉੱਥੇ ਵੀ ਸਾਈਨ ਹੁੰਦੇ ਉਹਦੇ।
ਬਿਲਕੁਲ ਸਰ, ਬਿਲਕੁਲ। ਬਿਲਕੁਲ।
ਸੋ ਇਹਦੇ ਵਿੱਚ ਇਹਨਾਂ ਦਾ ਵੀ ਹੈਗਾ, ਇਹਨਾਂ ਨੂੰ ਅਸੀਂ ਸ਼ੋਅ ਕਾਜ਼ ਕਰਕੇ ਇਹਨਾਂ ਨੂੰ ਪੁੱਛਣ ਲੱਗੇ ਵੀ ਤੁਸੀਂ ਕੀ ਵੇਖਿਆ, ਇਹ ਪਾਸ ਕਰਨ ਲੱਗਿਆ ਤੁਹਾਡੇ ਸਾਈਨ ਹੋਏ ਇਹਦੇ ਉੱਤੇ, ਪੇਮੈਂਟ ਕਰਨ ਲੱਗਿਆ ਤੁਸੀਂ ਕੀ ਵੇਖਿਆ।
ਜੀ। ਜੀ।
ਫਿਰ ਲੋਕਲ ਲੋਕਲ ਆਡਿਟ ਡਿਪਾਰਟਮੈਂਟ ਹੈਗਾ ਜਿਹੜਾ ਫਾਈਨਾਂਸ ਡਿਪਾਰਟਮੈਂਟ ਜਿਹੜੀ ਨਾ ਗਵਰਨਮੈਂਟ ਆਫ ਪੰਜਾਬ ਦਾ ਫਾਈਨਾਂਸ ਡਿਪਾਰਟਮੈਂਟ, ਉਹਦੇ ਬੰਦੇ ਸਾਡੇ ਕੋਲ ਦੋ ਬੈਠੇ ਆ, ਉਹਨਾਂ ਦੇ ਵੀ ਸਾਈਨ ਹੋਏ ਆ ਜਿਨ੍ਹਾਂ ਨੇ ਪੇਮੈਂਟ ਪਾਸ ਕੀਤੀ ਹੈ।
ਜੀ ਸਰ। ਅੱਛਾ ਜੀ।
ਸੋ ਡਾਕਟਰ, ਡੀਸੀਐਸਏ ਬ੍ਰਾਂਚ, ਜਿਹੜਾ ਡਾਕਟਰ ਆ ਹੈਡ ਆਫ the department ਉਸ ਏਰੀਆ ਦਾ ਡੀਡੀਓ ਜਿਹਨੂੰ ਕਹਾਂਗੇ ਉਹ, ਜਿਹੜਾ ਤੁਹਾਡਾ ਡੀਸੀਐਸਏ ਬ੍ਰਾਂਚ ਹੈਗੀ ਆ ਤੇ ਲੋਕਲ ਆਡਿਟ ਬ੍ਰਾਂਚ, ਇਹ ਤਿੰਨਾਂ ਬ੍ਰਾਂਚਾਂ ਦੀ ਪੋਸਿਬਿਲਿਟੀ ਹੈਗੀ ਆ ਕਿ ਇਹ ਵੀ ਸ਼ਾਮਲ ਹੈਗੇ ਇਹਦੇ ਵਿੱਚ।
ਓਕੇ। ਜੀ। ਮਤਲਬ ਵੱਡੇ ਅਧਿਕਾਰੀ ਵੀ ਸ਼ਾਮਲ ਨੇ।
ਸੋ ਅਸੀਂ ਹਾਂ ਇਹ ਤੋਂ ਵੱਡੇ ਅਧਿਕਾਰੀ ਵੀ ਸ਼ਾਮਲ ਹੋਣਗੇ।
ਜੀ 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 ਜੀ। ਮਤਲਬ ਹਜੇ ਇਹ ਹਜੇ ਹੋਰ ਚੱਲੂਗੀ ਇਹ ਇਨਕੁਆਰੀ ਸਰ ਹਜੇ ਮਤਲਬ?
ਬਿਲਕੁਲ ਜੀ। ਅਸੀਂ ਅਸੀਂ ਸਿਰਫ ਚੁਤਾਲੀ ਬੰਦਿਆਂ ਦਾ ਨਾਮ ਭੇਜਿਆ, ਅਸੀਂ ਜਿਉਂ ਜਿਉਂ ਸਾਨੂੰ ਨਿਕਲੀ ਜਾਣਗੇ, ਨਾ ਨਾ ਹੋਰ ਵੀ ਨਾਲ ਭੇਜੀ ਜਾਵਾਂਗੇ ਉਸੇ।
ਕੀ ਇਹਨਾਂ ਨੂੰ ਸਰ ਸਿੱਧਾ ਇੱਕ ਵਾਰੀ ਸਸਪੈਂਡ ਕਰਨ ਤੋਂ ਬਾਅਦ ਬਹਾਲ ਤਾਂ ਨਹੀਂ ਕਰ ਦਿੱਤਾ ਜਾਊਗਾ ਜਿਨ੍ਹਾਂ ਨੇ ਘਪਲੇ ਕੀਤੇ ਨੇ?
ਨਹੀਂ ਨਹੀਂ ਜੀ, ਇਹ ਤੇ ਇਹ ਤੇ ਮੁੜ ਕੇ ਡਿਸਮਿਸ ਹੀ ਹੋਣਗੇ ਜੀ ਸਾਰੇ।
ਬਹੁਤ ਬਹੁਤ ਸ਼ੁਕਰੀਆ ਸੰਦੀਪ ਜੀ, ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਸੰਦੀਪ ਜੀ, ਬਹੁਤ ਬਹੁਤ ਸ਼ੁਕਰੀਆ।
Thank you, thank you.
ਇਹ ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਸੀਗੇ ਨਗਰ ਨਿਗਮ Ludhiana ਤੋਂ ਸੰਦੀਪ ਰਿਸ਼ੀ ਜੀ, ਜਿਨ੍ਹਾਂ ਨੇ ਕਿਹਾ ਕਿ ਚੁਤਾਲੀ ਬੰਦੇ ਬੋਗਸ ਸੀਗੇ, ਜਿਨ੍ਹਾਂ ਸੱਤ ਬੰਦੇ ਜਿਹੜੇ ਪਾਏ ਗਏ ਸੀਗੇ ਜੋ ਕਾਰਪੋਰੇਸ਼ਨ ਦੇ ਵਿੱਚ ਹੀ ਲੱਗੇ ਹੋਏ ਸੀਗੇ, ਲੇਕਿਨ ਕਈ ਕੋਈ ਹਲਵਾਈ ਹੈ, ਕੋਈ ਬੇਲਦਾਰ ਹੈ, ਕੋਈ ਕੀ ਕੰਮ ਕਰਦਾ, ਲੇਕਿਨ ਉਹਨਾਂ ਦੇ ਉੱਤੇ ਵੀ ਗਾਜ ਡਿੱਗੂਗੀ। ਲੇਕਿਨ ਇਹਦੇ ਵਿੱਚ ਕਈ ਵੱਡੇ ਅਫਸਰ ਵੀ ਜਿਹੜੇ ਕਾਰਪੋਰੇਸ਼ਨ ਦੇ ਸ਼ਾਮਿਲ ਨੇ, ਜਿਨ੍ਹਾਂ ਉੱਤੇ ਗਾਜ ਡਿੱਗੇਗੀ, ਕਿਉਂਕਿ ਸਾਈਨ ਕਰਨ ਵਕਤ ਕਈ ਵੱਡੇ ਅਧਿਕਾਰੀਆਂ ਦੇ ਨੀਚੋਂ ਜਿਹੜੀ ਇਹ ਫਾਈਲ ਜਾਂਦੀ ਹੈ, ਉਹ ਫਾਈਲ ਜਾਣ ਤੋਂ ਬਾਅਦ ਕੀ ਉਹ ਅਧਿਕਾਰੀਆਂ ਨੇ ਪੁੱਛਿਆ ਨਹੀਂਗਾ ਕਿ ਇਹ ਇੰਨਾ ਪੈਸਾ ਕਿਹਨੂੰ ਟਰਾਂਸਫਰ ਹੋ ਰਿਹਾ, ਕਿਹਦੇ ਖਾਤੇ ਜਾ ਰਿਹਾ, ਕਿੱਥੋਂ ਵਾਪਸ ਆ ਰਿਹਾ? ਇਹ ਅਸੀਂ ਨਹੀਂ ਕਹਿ ਰਹੇ, ਕਾਰਪੋਰੇਸ਼ਨ ਦੇ ਮਾਣਯੋਗ ਕਮਿਸ਼ਨਰ ਸਾਹਿਬ ਸੰਦੀਪ ਰਿਸ਼ੀ ਜੀ ਕਹਿ ਰਹੇ ਨੇ ਕਿ ਵੱਡੇ ਅਧਿਕਾਰੀ ਜਿਹੜੇ ਵੱਡੇ ਮਗਰਮੱਛ ਨੇ ਉਹ ਵੀ ਜਲਦ ਗ੍ਰਿਫਤਾਰੀ ਦੇ ਵਿੱਚ ਹੋਣਗੇ। ਤਾਲੇ ਇੱਕ ਹੋਰ ਵੱਡੀ ਗੱਲ ਕਹਿ ਦਈਏ, ਜਿਹੜਾ ਬੰਦਾ ਸਸਪੈਂਡ ਹੋ ਗਿਆ, ਜਿਹੜਾ ਮੁਲਾਜ਼ਮ ਸਸਪੈਂਡ ਹੋ ਗਿਆ, ਉਹਨੂੰ ਡਿਸਮਿਸ ਕੀਤਾ ਜਾਊਗਾ, ਉਹਨੂੰ ਦੁਬਾਰਾ ਨੌਕਰੀ ਤੇ ਰੱਖਣ ਦਾ ਪ੍ਰਵਧਾਨ ਨਹੀਂ ਹੋਊਗਾ। ਘਪਲਾ ਕਰੋ ਕਰ ਰਹੇ ਹੋ, ਲੇਕਿਨ ਆ ਵੀ ਦੇਖੋ ਕਿ ਤੁਹਾਡੇ ਉੱਤੇ ਵੀ ਵੱਡਾ ਅਧਿਕਾਰੀ ਬੈਠਾ ਹੈ ਜੋ ਤੁਹਾਨੂੰ ਬਖਸ਼ੇਗਾ ਨਹੀਂ। Ludhiana ਤੋਂ ਕੈਮਰਾਮੈਨ ਅਮਿਤ ਦੇ ਨਾਲ ਵਿਸ਼ਾਲ ਕਪੂਰ, Ludhiana Live.